ਪ੍ਰੋਟੈਸਟ ਤੇ ਕੀਤਾ ਸੀ ਯਾਰ ਭਾਨੇ ਸਿੱਧੂ ਨੂੰ ਬਚਾਉਣ ਲਈ।
ਹੂੰ
ਹੁਣ ਬਣਿਆ ਕੀ? ਹੁਣ ਪੋਜੀਸ਼ਨ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਇੱਕ ਵਰਸ ਕੀ ਹੋਈ ਕਿ ਭਾਨੇ ਸਿੱਧੂ ਦੀਆਂ ਭੈਣਾਂ, ਉਹਦੀ ਪਰਿਵਾਰਕ ਮੈਂਬਰ, ਫਾਦਰ, ਬ੍ਰਦਰ ਤੇ ਲੱਖਾ ਸਿਧਾਣਾ, 17 ਕੁ ਬੰਦੇ ਉਹ ਨੇ ਜਿਹੜੇ ਉਹਨਾਂ ਨੇ ਪਰਚਾ ਦਰਜ ਕਰਤਾ।
ਹੂੰ
ਦੇਖੋ, ਇੱਕ ਤਾਂ ਉਹਨਾਂ ਨੇ ਉਹਦੇ ਚ ਲਾਤਾ Damage to Public Property Act ਧਾਰਾ 4, ਇੱਕ ਉਹਨਾਂ ਨੇ ਲਾਤਾ ਨੈਸ਼ਨਲ ਹਾਈਵੇ ਐਕਟ ਲਾਤਾ, ਫਿਰ ਉਹਨਾਂ ਨੇ 353 ਵੀ ਤੁਸੀਂ ਕਹ ਲਓ ਵੀ ਜਿਵੇਂ ਪੁਲਿਸ ਖੜੀ ਸੀ ਜਾਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣਾ।
ਜੀ। ਅੱਛਾ,
ਉਸ ਤੋਂ ਇਲਾਵਾ ਧਾਰਾ 307, ਉਹਦੇ ਚ ਪ੍ਰਿੰਸੀਪਲ ਜਿਹੜਾ ਅਫੈਂਸ ਸੀ ਉਹ 307 ਹੈ।
ਮਲੇਰਕੋਟਲਾ ਪੁਲਿਸ ਆ ਗਈ, ਫਿਰ ਪਟਿਆਲਾ ਪੁਲਿਸ ਆ ਗਈ, ਫਿਰ ਇੱਕ ਨਾ ਬੈਕ ਟੂ ਬੈਕ ਇਦਾਂ ਲੱਗਾ ਕਿ ਯਾਰ ਜਿੱਦਾਂ ਇਹ ਸਾਰੇ ਨਾ ਕੋਈ ਹੋਲਡ ਕੀਤੇ ਪਏ ਸੀ ਜਾਂ ਕੋਈ ਪੋਲੀਟੀਕਲ ਵੈਂਡੇਟਾ ਹੈ, ਕੋਈ ਮਾਈਲੇਜ ਲੈਣੀ ਹੈ।
ਚੈਨ ਖੋਹਣ ਦਾ ਪਰਚਾ।
ਜਿਹੜਾ ਹੁਣ ਪ੍ਰੈਜ਼ੈਂਟ FIR ਦਿੱਤਾ ਹੈ, ਇਹਦੇ ਚ ਜੇਕਰ ਆਪਾਂ ਦੇਖੀਏ ਤਾਂ ਇਹ ਹੈਗਾ 5 ਜਨਵਰੀ ਦਾ, ਔਰ ਮੈਨੂੰ ਇਹ ਲੱਗਦਾ ਉਹਦੇ ਤੇ ਸਮਾਂ ਆਇਆ ਸ਼ਾਮ ਦਾ 5 ਵਜੇ ਦਾ।
ਹੂੰ ਜੀ।
ਹੁਣ ਉਸ ਤੋਂ ਬਾਅਦ ਮੈਨੂੰ ਲੱਗਦਾ ਸੀਨੀਅਰ ਮੋਸਟ ਕੰਪੀਟੈਂਟ ਜਿਹੜੇ ਆਫੀਸਰਸ ਨੇ ਪੰਜਾਬ ਪੁਲਿਸ ਦੇ, ਜਿਹਦੇ ਚ ADGP ਸਾਹਿਬ ਨੇ, ਮੌਕੇ ਦੇ DIG ਸਾਹਿਬ ਸਾਰੇ ਖੜੇ ਨੇ, ਸੀਨੀਅਰ ਅਧਿਕਾਰੀ ਨੇ, ਔਰ ਉਹਨਾਂ ਨੇ ਇਸ ਗੱਲ ਨੂੰ ਮੱਕੜ ਸਾਹਿਬ ਕਹਿ ਕੇ ਗਏ ਨੇ ਕਿ ਜੀ ਅਸੀਂ ਤੁਹਾਡੇ ਜਿਹੜੇ ਪਰਚੇ ਨੇ ਅਸੀਂ ਰੱਦ ਕਰਾਂਗੇ।
ਸੀਨੀਅਰ ਅਧਿਕਾਰੀ ਨੇ ਬਹੁਤ। ਹੂੰ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਦੇ ਉੱਤੇ 5 ਤਰੀਕ ਨੂੰ ਇੱਕ ਮਾਮਲਾ ਦਰਜ ਹੋਇਆ ਸੀ, ਜਿਹਦੀ ਚਰਚਾ ਅੱਜ ਹੋ ਰਹੀ ਹੈ। ਇਸ ਗੱਲ ਤੋਂ ਪੰਜਾਬ ਦੇ ਹਾਲਾਤਾਂ ਬਾਰੇ, ਪੰਜਾਬ ਦੀ ਪੁਲਿਸਿੰਗ ਬਾਰੇ ਅਕਸਰ ਅਸੀਂ ਇਹ ਚਰਚਾ ਕਰਦੇ ਹਾਂ ਕਿ ਪੁਲਿਸ ਰਿਫਾਰਮਸ ਬੜੇ ਲਾਜ਼ਮੀ ਹੈ। ਜਿਹੜੇ ਹਾਲਾਤ 80ਵੇਂ ਦੇ ਦਹਾਕੇ, 90ਵੇਂ ਦੇ ਦਹਾਕੇ 'ਚ ਰਹੇ ਹੈ, ਹਿਊਮਨ ਰਾਈਟ ਕਮਿਸ਼ਨ 'ਚ 60% ਕੇਸ ਪੰਜਾਬ ਪੁਲਿਸ ਦੇ ਖਿਲਾਫ ਪਏ ਹੈ। ਹਾਲਾਂਕਿ ਅਧਿਕਾਰ ਹੀ ਇੰਨੇ ਨਹੀਂ ਹੈਗੇ ਕਿ ਉਹ ਕੁਝ ਕਰ ਸਕਣ, ਪਰ ਬਹੁਤ ਵੱਡੇ ਕੈਨਵਸ ਤੇ ਜਾ ਕੇ ਸਮਝਣਾ ਪਊਗਾ ਕਿ ਸਰਕਾਰਾਂ ਤੇ ਲੀਗਲ ਸਿਸਟਮ ਔਰ ਲੋਕ, ਇਹ ਤਿੰਨਾਂ ਦੀ ਜਿਹੜੀ ਤਿੱਕੜੀ ਦਾ ਬੈਲੈਂਸ ਹੈ, ਇਹ ਕਿਵੇਂ ਖਰਾਬ ਹੋ ਰਿਹਾ ਹੈ। ਘੁੰਮਣ ਬ੍ਰਦਰ ਸਾਡੇ ਨਾਲ ਨੇ, ਬਹੁਤ ਸਵਾਗਤ ਹੈ ਭਾਜੀ।
ਹਾਂਜੀ
ਭਾਜੀ, ਮੈਨੂੰ ਪਹਿਲਾਂ ਤਾਂ ਇਹਦੇ ਬਾਰੇ, ਇਸ ਪਰਚੇ ਬਾਰੇ ਥੋੜਾ ਸ਼ਾਰਟ ਦੇ ਵਿੱਚ ਐਕਸਪਲੇਨ ਕਰੋ ਕਿ ਇਹ ਪਰਚਾ ਕਦੋਂ ਹੋਇਆ, ਕੀ ਹੈ ਇਹਦੇ ਚ, ਧਾਰਾ ਕੀ ਲੱਗੀਆਂ ਔਰ ਇਹ ਕਿੰਨੀਆਂ ਕੁ ਸੀਰੀਅਸ ਨੇ।
ਦੇਖੋ, ਮੈਂ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਫਤਿਹ।
ਫਤਿਹ। ਇਹ ਮੱਕੜ ਸਾਹਿਬ ਦੇਖੋ, ਇਹਦਾ ਸਟਾਰਟ ਕਿੱਥੋਂ ਹੁੰਦਾ ਹੈ? ਦੇਖੋ, ਭਾਨਾ ਸਿੱਧੂ ਸਭ ਤੋਂ ਪਹਿਲਾਂ ਉਹਨਾਂ ਤੇ ਇੱਕ FIR ਹੁੰਦੀ ਹੈ ਲੁਧਿਆਣਾ ਪੁਲਿਸ, ਜਿੱਥੋਂ ਆਪਾਂ ਸਟਾਰਟ ਕਰ ਲਈਏ ਵੀ ਹੁੰਦਾ ਕਿੱਥੋਂ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਇੱਕ ਪਰਚਾ ਹੁੰਦਾ 384 ਦਾ, ਸਾਡੇ ਸਾਰਿਆਂ ਦੇ ਧਿਆਨ ਚ ਆਇਆ ਜੀ ਲੁਧਿਆਣੇ ਭਾਨਾ ਸਿੱਧੂ ਦੀ ਅਰੈਸਟ ਪੈ ਗਈ।
ਹੂੰ
ਹੁਣ ਦੇਖੋ, ਮੈਂ ਇੱਥੇ ਤੁਹਾਨੂੰ ਸਟਾਰਟਿੰਗ 'ਚ ਹੀ ਦੱਸ ਦਿੰਦਾ ਕਿ ਜਿਹੜੀ ਐਕਸਟੋਰਸ਼ਨ ਹੈ, ਜਾਂ ਤਾਂ ਕੋਈ ਇੰਡੀਪੈਂਡੈਂਟ ਕੰਪਲੇਨੈਂਟ ਹੋਵੇ, ਉਹਦੇ ਵਿੱਚ ਸਿਰਫ ਇੱਕ ਕਾਲ ਤੇ ਵੀ ਇੱਕ ਕਾਲ ਮੈਂ ਕਰਤੀ ਔਰ ਪੈਸੇ ਵੀ ਕਿਸੇ ਦੇ ਨੇ, ਮੇਰਾ ਕੋਈ ਨਿੱਜੀ ਉਹਦੇ ਵਿੱਚ ਕੁਝ ਨਹੀਂ ਸੀ।
ਹੂੰ ਹੂੰ
ਹੁਣ ਭਾਨਾ ਸਿੱਧੂ ਰਾਂ ਨੂੰ ਜਿਹੜਾ ਅਰੈਸਟ ਕੀਤਾ 384 ਚ ਭਾਜੀ, ਉਸ ਕੇਸ ਚ ਮੱਕੜ ਸਾਹਿਬ ਮੈਕਸਿਮਮ ਸਜ਼ਾ 3 ਸਾਲ ਹੈ। ਔਰ ਅਰਨੇਸ਼ ਕੁਮਾਰ ਜਿਹੜੀ ਹੈ ਵਰਸਿਸ ਸਟੇਟ ਆਫ ਯੂਪੀ ਜਿਹੜਾ ਹੈ, ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਉਹ ਕਲੀਅਰ ਕਹਿ ਰਹੀ ਹੈ ਕਿ 7 ਸਾਲ ਤੋਂ ਸਜ਼ਾਵਾਂ ਜਿਨ੍ਹਾਂ 'ਚ ਘੱਟ ਨੇ, ਤੁਸੀਂ 41 ਸੀ 'ਚ ਨੋਟਿਸ ਦੇਣਾ ਹੈ, ਡਾਇਰੈਕਟ ਅਰੈਸਟ ਦੀ ਜ਼ਰੂਰਤ ਨਹੀਂ ਹੈਗੀ।
ਜੀ, ਅੱਛਾ, ਅਰੈਸਟ ਨਹੀਂ ਕਰ ਸਕਦੇ।
ਸੋ ਹੁਣ ਬੇਸਿਕ
ਨਹੀਂ, ਇਹ ਪੁਲਿਸ ਦੀ will ਤੇ ਹੈ, ਕਰ ਵੀ ਸਕਦੇ ਆ ਜਾਂ ਕਲੀਅਰਲੀ ਇਹ ਮੈਂਸ਼ਨਡ ਹੈ ਵੀ ਕਰ ਹੀ ਨਹੀਂ ਸਕਦੇ?
ਦੇਖੋ ਅਰਨੇਸ਼ ਕੁਮਾਰ, ਦੇਖੋ ਆ ਜਾ ਕੇ ਆਈਓ ਦੇ ਕੋਲ ਅਧਿਕਾਰ ਹੈ, ਉਹਦੇ 'ਚ ਇਹ ਵੀ ਲਿਖਿਆ ਕਿ as per the satisfaction of the IO।
ਹੂੰ
ਜੇਕਰ ਆਈਓ ਨੂੰ ਇਹ ਲੱਗਦਾ ਕਿ ਮੈਂ ਨੋਟਿਸ ਦੇ ਕੇ ਮੈਂ ਇਸ ਮਾਮਲੇ ਦੀ ਜਾਂਚ ਕਰ ਲਵਾਂ, ਤਾਂ ਇਹ ਇੱਕ ਸੌਖਾ ਢੰਗ ਉਹਨਾਂ ਨੇ ਕੱਢਤਾ। ਅਰਨੇਸ਼ ਕੁਮਾਰ ਨੇ ਦੱਸਤਾ ਕਿ ਜੀ 7 ਸਾਲ ਤੋਂ ਪਹਿਲਾਂ ਤੁਸੀਂ ਨੋਟਿਸ ਦੇਣਾ, ਜੇਕਰ ਉਹ ਕੋਆਪਰੇਟ ਨਹੀਂ ਕਰਦਾ, ਕਿਸੇ ਸਥਿਤੀ ਚ ਆ ਕੇ ਸਾਨੂੰ ਲੱਗਦਾ ਹੈ ਕਿ ਯਾਰ ਇਹਦੀ ਪੁੱਛਗਿੱਛ ਲਈ ਕਸਟੋਡੀਅਲ ਇੰਟਰੋਗੇਸ਼ਨ, ਵੀ ਸਾਨੂੰ ਇਹਦੀ ਕਸਟਡੀ ਜਾਂ ਪੁਲਿਸ ਰਿਮਾਂਡ ਲੈਣਾ ਪਊਗਾ, ਤਾਂ ਫਿਰ ਸਾਡੀ ਅਰੈਸਟ ਜਿਹੜੀ ਉਹ ਸਾਨੂੰ ਜ਼ਰੂਰਤ ਹੈ, ਅਦਰਵਾਈਜ਼ ਉਹਦੀ ਅਰੈਸਟ ਦੀ ਜ਼ਰੂਰਤ ਨਹੀਂ ਸੀ।
ਹੂੰ ਠੀਕ ਹੈ, ਹੂੰ
ਹੁਣ ਮੈਂ ਤੁਹਾਡੇ ਨਾਲ ਇੱਕ ਚੀਜ਼ ਅੱਜ ਤੁਹਾਡੇ ਚੈਨਲ ਰਾਹੀਂ ਕਰਨੀ ਚਾਹੂੰਗਾ ਕਿ ਅਰਨੇਸ਼ ਕੁਮਾਰ ਨੂੰ ਸਾਡੀ ਜਿਹੜੀ ਦੇਖੋ ਪੁਲਿਸ ਏ, ਮੈਂ ਮਾਣਯੋਗ ਡੀਜੀਪੀ ਪੰਜਾਬ ਜਿਹੜੇ ਸਾਡੇ ਨੇ ਗੌਰਵ ਯਾਦਵ ਜੀ, ਬੜੇ ਡੈਕੋਰੇਟਡ ਆਫੀਸਰ ਨੇ, ਸਾਰੇ ਆਈਪੀਐਸ, ਅੱਛੇ ਆਈਪੀਐਸ ਨੇ, ਬਟ ਉਹ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਸਾਡੀ ਜਿਹੜੀ ਜਿੱਥੋਂ ਤੁਸੀਂ ਸਟਾਰਟ ਕੀਤਾ ਕਿ ਸਾਡੀ ਜਿਹੜੀ ਪੁਲਿਸਿੰਗ ਹੈ ਸਟੇਟ ਦੀ, ਉਹਨੂੰ ਕਿਤੇ ਨਾ ਕਿਤੇ ਸਾਨੂੰ ਉਹਦੇ ਭਾਵੇਂ ਤੁਸੀਂ ਸੈਮੀਨਾਰਸ ਆਰਗੇਨਾਈਜ਼ ਕਰਾਓ ਜਾਂ ਜਿਹੜੇ ਸਾਡੇ ਲੀਗਲ ਤੁਸੀਂ ਕਹਿ ਲਓ ਕਿ ਐਸਪੈਕਟ ਨੂੰ ਜਾਣਦੇ ਨੇ, ਕਾਨੂੰਨ ਦੇ ਮਾਹਰ, ਉਹ ਉਹਨਾਂ ਦੀਆਂ ਕਲਾਸਿਸ ਲੈਣ ਤਾਂ ਕਿ ਉਹਨਾਂ ਨੂੰ ਅਵੇਅਰ ਕੀਤਾ ਜਾਵੇ ਕਿ ਆਹ ਕਾਨੂੰਨ ਨੇ।
ਜੀ ਹੂੰ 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 ਮੈਂ ਪੋਲੀਟੀਕਲ ਪ੍ਰੈਸ਼ਰ ਕਿਵੇਂ ਪੁਲਿਸ ਨੂੰ ਵਰਤ ਕੇ, ਔਰ ਪੁਲਿਸ ਫਿਰ ਜਿਹੜੀ ਅਕਸ ਪੁਲਿਸ ਦਾ ਖਰਾਬ ਹੋਇਆ ਉਹ ਅਲਟੀਮੇਟਲੀ ਉਹਦੀ ਜੜ ਪਿੱਛੇ ਬਹੁਤ ਡੂੰਘੀ ਪਈ ਹੋਊਗੀ। ਮੈਂ ਉਹਦੇ ਤੇ ਆਉਣਾ, ਪਰ ਪਹਿਲਾਂ ਤੁਸੀਂ ਕੇਸ ਨੂੰ ਥੋੜਾ ਹੋਰ ਖੁੱਲ ਕੇ ਸਮਝਾਓ ਔਰ ਜਿਹੜਾ ਇਹ ਪ੍ਰੈਜ਼ੈਂਟ ਕੇਸ ਹੈ ਇਹਨੂੰ ਸਮਝਾਓ
ਮੈਂ ਤੁਹਾਨੂੰ ਇਹ ਦੱਸਦਾ ਜੀ ਕਿ ਉਹਨਾਂ ਦੀ ਇੱਕ ਅਰੈਸਟ ਪੈਂਦੀ ਹੈ, ਫਿਰ ਸਟੈਪ ਬਾਏ ਸਟੈਪ ਕਰਕੇ ਕੀ ਪਤਾ ਲੱਗਾ ਕਿ ਉਹਨਾਂ ਦੀ 2-4 ਦਿਨ ਬਾਅਦ ਜ਼ਮਾਨਤ ਹੁੰਦੀ, ਉਹਦੇ 'ਚ ਉਹਨਾਂ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ ਹੈ।
ਜੀ। ਹੂੰ
ਹੁਣ ਉਹ ਦੇਖੋ ਉਹਨਾਂ ਦੇ ਵਕੀਲ ਦੇ ਕੋਲ ਅਧਿਕਾਰ ਸੀ, ਉਹ ਐਪਲੀਕੇਸ਼ਨ ਲਾ ਸਕਦਾ ਸੀ, ਲਾਈ ਕਿ ਨਹੀਂ ਲਾਈ। ਹੁਣ ਡੀਕੇ ਬਾਸੂ ਹੈ ਇੱਥੇ ਵੀ ਇਹਨਾਂ ਨਾਲ ਥਰਡ ਡਿਗਰੀ ਟੌਰਚਰ ਸਾਡੇ ਕਲਾਇੰਟ ਨਾਲ ਹੋਇਆ ਕਿ ਨਹੀਂ ਹੋਇਆ।
ਕਾਹਦੀ ਐਪਲੀਕੇਸ਼ਨ ਲੱਗ ਸਕਦੀ ਸੀ?
ਹੁਣ ਸਰ ਇਸ ਬਿਲਕੁਲ ਭਾਜੀ ਮੈਡੀਕਲ ਬੋਰਡ ਬਣਦਾ ਹੈ।
ਫਿਰ ਉਹਦਾ ਮੈਡੀਕਲ ਬੋਰਡ ਬਣ ਜਾਂਦਾ।
ਡੀਕੇ ਬਾਸੂ ਜਿਹੜੀ ਸੁਪਰੀਮ ਕੋਰਟ ਹੈ ਉਹਦੇ ਚ ਕਲੀਅਰ ਕੱਟ ਸਾਡੀਆਂ ਗਾਈਡਲਾਈਨਸ ਨੇ ਕਿ you have to follow, police ਨੇ ਕਿਸੇ ਬੰਦੇ ਨਾਲ ਵੀ ਥਰਡ ਡਿਗਰੀ ਟੌਰਚਰ ਨਹੀਂ ਕਰਨਾ।
ਹੂੰ
ਹੁਣ ਦੇਖੋ ਉਹ ਹੋਈ ਕਿ ਨਹੀਂ ਹੋਈ, ਫਿਰ ਮਲੇਰਕੋਟਲਾ ਪੁਲਿਸ ਆ ਗਈ, ਫਿਰ ਪਟਿਆਲਾ ਪੁਲਿਸ ਆ ਗਈ, ਫਿਰ ਇੱਕ ਨਾ ਬੈਕ ਟੂ ਬੈਕ ਇਦਾਂ ਲੱਗਾ ਕਿ ਯਾਰ ਜਿੱਦਾਂ ਇਹ ਸਾਰੇ ਨਾ ਕੋਈ ਹੋਲਡ ਕੀਤੇ ਪਏ ਸੀ ਜਾਂ ਕੋਈ ਪੋਲੀਟੀਕਲ ਵੈਂਡੇਟਾ ਹੈ, ਕੋਈ ਮਾਈਲੇਜ ਲੈਣੀ ਹੈ।
ਚੈਨ ਖੋਹਣ ਦਾ ਪਰਚਾ।
ਸੋ ਹੁਣ ਨੰਬਰ ਫਿਰ ਅਲਟੀਮੇਟਲੀ ਕੀ ਹੁੰਦਾ ਹੈ ਸਾਨੂੰ ਪਤਾ ਲੱਗਦਾ। ਹੁਣ ਆਪਾਂ ਉਸ ਗੱਲ ਤੇ ਆਉਂਦੇ ਹਾਂ ਵੀ ਉਸ ਦਿਨ ਪ੍ਰੋਟੈਸਟ ਕਿਉਂ ਹੁੰਦਾ, ਉਹ ਬ੍ਰਦਰ ਤੁਹਾਨੂੰ ਹੁਣ 307 ਬਾਰੇ ਦੱਸਣਗੇ।
ਹੂੰ
ਦੇਖੋ ਕਿਸੇ ਵੀ ਬੰਦੇ ਕੋਲ ਭਾਜੀ, ਆਵਾਮ ਹੈ, ਪੰਜਾਬ ਦੀ ਜਨਤਾ ਹੈ, ਜਦੋਂ ਸਾਨੂੰ ਇਨਸਾਫ ਸਭ ਤੋਂ ਪਹਿਲਾਂ ਦੇਖੋ, ਜਦੋਂ ਕਿਸੇ ਨਾਲ ਧੱਕਾ ਹੁੰਦਾ ਪੁਲਿਸ ਕੋਲ ਜਾਂਦੇ ਆ, ਜੇ ਸਾਡੀ ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਸੈਕੰਡ ਫਿਰ ਅਸੀਂ ਕਿੱਥੇ ਜਾਣਾ ਹੈ?
ਜੀ।
ਅਸੀਂ ਹਮੇਸ਼ਾ ਪੋਲੀਟੀਕਲ ਰਾਜਨੀਤਿਕ ਲੋਕਾਂ ਨੂੰ ਅਪਰੋਚ ਕਰਦੇ ਹਾਂ।
ਹੂੰ
ਜਦੋਂ ਉਹ ਵੀ ਸੁਣਵਾਈ ਨਹੀਂ ਕਰਦੇ, ਫਿਰ ਅਸੀਂ ਥਰਡ ਨੰਬਰ ਤੇ ਆਉਂਦੇ ਹਾਂ ਜੀ ਕੋਰਟਸ ਦੇ ਵਿੱਚ, ਵੀ ਸਾਨੂੰ ਜੀ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ ਹੈ।
ਬਿਲਕੁਲ।
ਹੁਣ ਮੇਰੀ ਸਮਝ 'ਚ ਇੱਕ ਚੀਜ਼ ਨਹੀਂ ਆਈ, ਉਹ ਇਹ ਨਹੀਂ ਆਈ ਕਿ ਜਿਹੜੀ ਇੱਕ ਇਹਦੀ ਨਾ ਕਮੇਟੀ ਬਣਾ ਦੇਣੀ ਚਾਹੀਦੀ ਸੀ, ਜਿਹਨਾਂ ਦੇ ਵਿੱਚ ਮੈਨੂੰ ਲੱਗਦਾ ਕੁਝ ਸਾਡੇ ਕਿਸਾਨ ਜਥੇਬੰਦੀ ਦੇ ਲੋਕ, ਕੁਝ ਉਹਦੇ ਲੱਖੇ ਬਾਈਰਾਂ ਦੇ ਗਰੁੱਪ ਦੇ ਜਿਹੜਾ ਉਹਨਾਂ ਦਾ ਚਲਾ ਰਿਹਾ ਸੀਗਾ ਸਿਧਾਣੇ ਦਾ, ਤੀਜਾ ਭਾਨੇ ਦੀ ਫੈਮਿਲੀ।
ਹੂੰ ਹੂੰ ਜੀ,
ਉਹ ਦੇਖੋ ਉਹਨਾਂ ਨੂੰ ਅਪਰੋਚ ਕਰਨਾ ਚਾਹੀਦਾ ਸੀ ਟਾਈਮਲੀ ਮਾਨਯੋਗ ਹਾਈ ਕੋਰਟ, ਡਾਇਰੈਕਟ ਰਿਟ ਪਾ ਸਕਦੇ ਸੀ। ਚਲੋ ਕਿਸੇ ਨੇ ਉਹਨਾਂ ਨੂੰ ਗਾਈਡ, ਦੇਖੋ ਹਾਈ ਕੋਰਟ ਦਾ ਤੁਸੀਂ ਦਰਵਾਜ਼ਾ ਕਿਉਂ ਨਹੀਂ ਟਾਈਮਲੀ ਖੜਕਾਇਆ? ਸੋ ਮੈਨੂੰ ਇਹ ਲੱਗਦਾ ਹੈ ਕਿ ਅਲਟੀਮੇਟਲੀ ਇਹਨਾਂ ਨੇ ਕਾਲ ਦਿੱਤੀ,
ਕੁਝ ਗੱਲਾਂ ਕੁਐਸਚਨੇਬਲ ਨੇ, ਤੁਸੀਂ ਬੋਥ ਐਂਡ ਤੋਂ ਕਹਿ ਰਹੇ ਹੋ, ਹੋ ਸਕਦਾ ਸੀਗਾ।
ਮਤਲਬ ਮੈਨੂੰ ਲੱਗਦਾ ਕਿ ਬੈਟਰਮੈਂਟਲੀ ਇਸ ਕੇਸ ਦੀ ਹੋ ਸਕਦਾ ਸੀ।
ਪਰ ਇਹ ਜਿਵੇਂ ਹੁਣ
ਹਾਂਜੀ,
ਜੀ
ਘੁੰਮਣ ਸਾਹਿਬ ਨੇ ਕਿਹਾ ਕਿ 307 ਦਾ ਵੀ ਇਹਦੇ ਚ ਪਰਚੇ ਦੇ ਵਿੱਚ ਜ਼ਿਕਰ ਹੈ, ਇਹ ਕਿੰਨਾ ਗੰਭੀਰ ਹੈ?
ਜੀ
ਔਰ ਉਹਦੀਆਂ ਭੈਣਾਂ ਦੇ ਨਾਂ ਵੀ ਇਹਦੇ ਵਿੱਚ ਨੇ, ਇੱਕ ਬਲੌਗਰ ਹੈ ਉਹਦਾ ਨਾਂ ਵੀ ਵਿੱਚ ਹੈ।
ਜੀ ਜੀ
ਥੋੜਾ ਇਹਨੂੰ ਖੁੱਲ ਕੇ ਦਰਸ਼ਕਾਂ ਦੇ ਨਾਲ ਆਪਾਂ ਜੇ ਸਮਝਾ ਸਕੀਏ।
ਜੀ, ਮੈਂ ਸਟਾਰਟਿੰਗ ਇੱਥੋਂ ਕਰੂੰਗਾ ਮੱਕੜ ਸਾਹਿਬ। ਦੇਖੋ, ਪਰਚਾ ਸਾਡੇ ਕੋਲ ਆਇਆ, ਅਸੀਂ ਦੇਖਿਆ ਪਰਚਾ ਸੀਗਾ ਸੇਮ ਜਿਸ ਦਿਨ ਕਾਲ ਦਿੱਤੀ ਸੀ ਪ੍ਰੋਟੈਸਟ ਕਰਨ ਦੀ।
ਉਸ ਦਿਨ ਦਾ ਪਰਚਾ ਹੈ।
ਹੁਣ ਜੇਕਰ ਆਪਾਂ ਸਾਰੇ ਪਰਚੇ ਨੂੰ ਗੋ ਥਰੂ ਕਰਦੇ ਹਾਂ ਮੱਕੜ ਸਾਹਿਬ, ਤਾਂ ਪਰਚੇ ਦੀ ਆਊਟਕਮ ਕੀ ਹੈ?
ਹੂੰ
ਪ੍ਰੋਟੈਸਟ ਸੀ ਉਸ ਦਿਨ ਦਾ, ਜਿਹੜਾ ਤੁਸੀਂ ਬੇਸਿਕ ਉਸ ਦਿਨ ਪ੍ਰੋਟੈਸਟ ਕੀਤਾ ਹੈ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਅਗੇਂਸਟ ਜੋ ਚੱਲ ਰਿਹਾ ਸੀ ਪੰਜਾਬ ਦੇ ਵਿੱਚ ਸਿਨੈਰੀਓ।
ਬਿਲਕੁਲ।
ਹੁਣ ਉਹਦੇ 'ਚ ਹੋਇਆ ਕੀ? ਪ੍ਰੋਟੈਸਟ ਦਾ ਰਾਈਟ ਸਾਨੂੰ ਸੁਪਰੀਮ ਕੋਰਟ ਨੇ ਦਿੱਤਾ ਹੈ।
ਹੂੰ
ਆਰਟੀਕਲ 19(1) ਕੀ ਹੈ? Right to freedom to speech and to protest.
ਹੂੰ
ਜੇਕਰ ਸਾਨੂੰ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਹੈ,
ਤਾਂ ਸੜਕਾਂ ਤੇ ਆ ਕੇ ਕਾਨੂੰਨਨ ਤੌਰ ਤੇ ਸਾਡਾ ਅਧਿਕਾਰ ਹੈ ਕਿ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ।
ਮੈਂ ਬੀਇੰਗ ਅ ਲਾਇਰ ਮੇਰਾ ਦੱਸਣ ਦਾ ਫਰਜ਼ ਹੈ ਕਿ ਬਿਲਕੁਲ ਇਹ ਸਾਡਾ ਸੰਵਿਧਾਨਿਕ ਅਧਿਕਾਰ ਹੈ, ਪਰ ਉਹਦਾ ਉਹ ਕਹਿੰਦੇ ਸਬਜੈਕਟ ਟੂ the condition ਵੀ ਉਹ ਸ਼ਾਂਤਮਈ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ।
ਹੂੰ
ਔਰ ਮੈਂ ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਮੈਂ ਜ਼ਰੂਰ ਕਹੂੰਗਾ ਕਿ ਜਿਹੜਾ ਹੁਣ ਇਹ ਪ੍ਰੈਜ਼ੈਂਟ FIR ਦਿੱਤਾ ਹੈ, ਇਹਦੇ 'ਚ ਜੇਕਰ ਆਪਾਂ ਦੇਖੀਏ ਤਾਂ ਇਹ ਹੈਗਾ 5 ਜਨਵਰੀ ਦਾ, ਔਰ ਮੈਨੂੰ ਇਹ ਲੱਗਦਾ ਉਹਦੇ ਤੇ ਸਮਾਂ ਆਇਆ ਸ਼ਾਮ ਦਾ 5 ਵਜੇ ਦਾ।
ਹੂੰ ਜੀ।
ਹੁਣ ਉਸ ਤੋਂ ਬਾਅਦ ਮੈਨੂੰ ਲੱਗਦਾ ਸੀਨੀਅਰ ਮੋਸਟ ਕੰਪੀਟੈਂਟ ਜਿਹੜੇ ਆਫੀਸਰਸ ਨੇ ਪੰਜਾਬ ਪੁਲਿਸ ਦੇ, ਜਿਹਦੇ 'ਚ ADGP ਸਾਹਿਬ ਨੇ, ਮੌਕੇ ਦੇ DIG ਸਾਹਿਬ ਸਾਰੇ ਖੜੇ ਨੇ, ਸੀਨੀਅਰ ਅਧਿਕਾਰੀ ਨੇ, ਔਰ ਉਹਨਾਂ ਨੇ ਇਸ ਗੱਲ ਨੂੰ ਮੱਕੜ ਸਾਹਿਬ ਕਹਿ ਕੇ ਗਏ ਨੇ ਕਿ ਜੀ ਅਸੀਂ ਤੁਹਾਡੇ ਜਿਹੜੇ ਪਰਚੇ ਨੇ ਅਸੀਂ ਰੱਦ ਕਰਾਂਗੇ।
ਸੀਨੀਅਰ ਅਧਿਕਾਰੀ ਨੇ ਬਹੁਤ। ਹੂੰ
ਔਰ ਮੈਨੂੰ ਲੱਗਦਾ ਵੀ ਜਿਹੜੀ ਉਹ ਮੈਂ ਵੀ ਬਾਈਟ ਦੇਖੀ ਏ, ਉਹ ਸ਼ਾਮ ਦੀ 5:30 6 7 ਵਜੇ ਦੀ ਏ, ਉਸ ਤੋਂ ਪਹਿਲਾਂ ਇਹ ਪਰਚਾ ਦਰਜ ਕਰ ਚੁੱਕੇ ਸੀ, ਉਸ ਤੋਂ ਪਹਿਲਾਂ ਹੋ ਚੁੱਕਿਆ ਸੀ।
ਹੂੰ ਉਸ ਤੋਂ ਪਹਿਲਾਂ ਹੋ ਗਿਆ ਸੀ, ਤਾਂ ਇਹ ਪਰਚਾ ਦਰਜ ਹੋਇਆ, ਫਿਰ ਜਾ ਕੇ ਪੁਲਿਸ ਦਾ ਸਮਝੌਤਾ ਹੁੰਦਾ ਜਾ ਕੇ, ਔਰ ਉਹ ਰਿਟਨ ਦੇ ਵਿੱਚ ਹੋਇਆ।
ਮੈਂ ਜੀ ਜੀ ਮੈਂ ਮੱਕੜ ਸਾਹਿਬ ਤੁਹਾਨੂੰ ਇਹ ਦੱਸ ਰਿਹਾ ਕਿ ਜਦੋਂ ਇਹ ਮਾਮਲਾ ਹੁੰਦਾ ਹੈ, ਦਿਨ ਦੀ ਉਹ ਸਾਰੀ ਜੋ ਵੀ ਪ੍ਰੋਟੈਸਟ ਹੋਇਆ ਜਾਂ ਜੋ ਵੀ ਹੁਣ ਉਹਨਾਂ ਨੇ ਉਹਦੇ ਸਟੋਰੀ ਜੋ ਪ੍ਰੋਸੀਕਿਊਸ਼ਨ ਲਿਆਇਆ ਹੈ, ਸਟੇਟ ਲਿਆਏ ਨੇ, ਮੇਰਾ ਸਿਰਫ ਇੱਕ ਹੈ ਕਿ ਜੇ ਪਰਚਾ 5 ਤਰੀਕ ਦਾ ਹੈ, ਬਹੁਤ ਵੱਡਾ ਆਬਜੈਕਸ਼ਨ ਹੈ, ਤਾਂ ਉਸ ਤੋਂ ਬਾਅਦ ਸਬਸੀਕੁਐਂਟਲੀ ADGP ਸਾਹਿਬ ਸੀਨੀਅਰ ਮੋਸਟ ਆਫੀਸਰਸ ਖੜੇ ਨੇ ਔਰ ਇਹ ਮਾਮਲਾ ਸੀਐਮ ਸਾਹਿਬ, ਡੀਜੀਪੀ ਸਾਹਿਬ ਦੇ ਧਿਆਨ 'ਚ ਸੀ ਔਰ ਉੱਥੇ ਕਮਿਟਮੈਂਟ ਕੀਤੀ ਹੈ।
ਜੀ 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 ਹੂੰ ਹੂੰ ਜੀ ਹੂੰ
ਔਰ ਮੈਨੂੰ ਇਹ ਲੱਗਦਾ ਕਿ being a responsible officer, higher bureaucracy ਹੈ, ਉਹ ਕਹਿ ਕੀ ਰਹੇ ਨੇ ਕਿ ਅਸੀਂ ਇਸ ਪ੍ਰੋਟੈਸਟ ਦੇ ਦੌਰਾਨ ਜਿੰਨੇ ਪਰਚੇ ਨੇ, ਜਾਂ ਸਭ ਤੋਂ ਵੱਡਾ ਉਹਨਾਂ ਨੇ ਕੀ ਕਿਹਾ ਕਿ ਅਸੀਂ ਭਾਨੇ ਸਿੱਧੂ ਨੂੰ ਡਿਸਚਾਰਜ ਕਰਾਂਗੇ, ਉਹਦਾ ਪ੍ਰੋਵੀਜ਼ਨ ਬਣਾਵਾਂਗੇ, ਔਰ ਇਹ ਵੀ ਕਿਹਾ ਕਿ ਅਸੀਂ 6 ਦਿਨਾਂ ਦੇ ਵਿੱਚ ਵਿੱਚ ਕਰ ਦਾਂਗੇ।
ਹੂੰ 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 ਬਿਲਕੁਲ ਹੂੰ
ਹੁਣ ਮੇਰਾ ਮੱਕੜ ਸਾਹਿਬ ਕੀ ਹੈ ਕਿ ਜਦੋਂ ਤੁਸੀਂ ਕਹਿ ਤਾ ਉਹਦੇ ਚ ਉਸ ਦਿਨ ਦੇ ਵੀ ਪਰਚੇ, ਤਾਂ ਇਹ ਪਰਚੇ 'ਚ ਸਮਾਂ ਹੋਇਆ 5 ਵਜੇ ਦਾ। ਹੁਣ ਮੈਂ ਪਰਚੇ ਦੇ ਉੱਪਰ ਥੋੜਾ ਡਿਸਕਸ ਕਰਾਂਗਾ।
ਤਾਂ ਹੁਣ ਇਹ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਪਰਚਾ ਵੀ ਉਸੇ ਕਮਿਟਮੈਂਟ ਦੇ ਵਿੱਚ ਆਉਂਦਾ ਔਰ ਇਹ ਪਰਚਾ ਵੀ ਖਾਰਜ ਕੀਤਾ ਜਾਣਾ ਚਾਹੀਦਾ।
ਹੁਣ ਮੈਂ ਜੀ ਜੀ ਜੀ
ਤਾਂ ਮੇਰਾ ਇਹ ਸਵਾਲ ਹੈ, 307 ਲੱਗੀ ਧਾਰਾ, ਯਾਨੀ ਕਿ ਕਿਸੇ ਤੇ ਅਟੈਕ ਹੋਇਆ, ਇੱਕ ਪੁਲਿਸ ਵਾਲੇ ਦੇ ਉੱਤੇ ਸ਼ਾਇਦ ਅਟੈਕ ਦੀ ਗੱਲ ਹੈ, ਤਾਂ ਕੀ ਜੇ ਪਰਚਾ ਪੁਲਿਸ ਖਾਰਜ ਕਰਦੀ ਹੈ ਤਾਂ ਹੁਣ ਉਹ ਜਿਹਦੇ ਉੱਤੇ ਅਟੈਕ ਹੋਇਆ ਉਹਦੇ ਨਾਲ ਕੋਈ ਗੱਲਬਾਤ ਜਾਂ ਉਹਦਾ ਕੋਈ ਪੱਖ ਨਹੀਂ ਆਊਗਾ?
ਜੀ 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 ਦੇਖੋ, ਪਹਿਲੀ ਗੱਲ ਤਾਂ ਇਹ ਲੱਗਦੀ ਹੈ, ਮੈਨੂੰ ਲੱਗਦਾ ਵੀ ਬਹੁਤ ਮੈਨੂੰ ਇੱਕ ਮਾੜਾ ਜਿਹੜਾ ਇੱਕ ਸਿਸਟਮ ਮੈਨੂੰ ਨਜ਼ਰ ਆਇਆ, ਉਹ ਇਹ ਆਇਆ ਕਿ ਦੇਖੋ ਆਪਾਂ ਜਿਹੜਾ ਪ੍ਰੋਟੈਸਟ ਕੀਤਾ ਸੀ ਸਾਡੇ ਪੰਜਾਬੀਆਂ ਨੇ, ਪ੍ਰੋਟੈਸਟ ਤੇ ਕੀਤਾ ਸੀ ਯਾਰ ਭਾਨੇ ਸਿੱਧੂ ਨੂੰ ਬਚਾਉਣ ਲਈ।
ਹੂੰ
ਹੁਣ ਬਣਿਆ ਕੀ? ਹੁਣ ਪੋਜੀਸ਼ਨ ਜਿਹੜੀ ਆਪਾਂ ਕਹਿੰਦੇ ਨੇ ਵੀ ਇੱਕ ਵਰਸ ਕੀ ਹੋਈ ਕਿ ਭਾਨੇ ਸਿੱਧੂ ਦੀਆਂ ਭੈਣਾਂ, ਉਹਦੇ ਪਰਿਵਾਰਕ ਮੈਂਬਰ, ਫਾਦਰ, ਬ੍ਰਦਰ ਤੇ ਲੱਖਾ ਸਿਧਾਣਾ, 17 ਕੁ ਬੰਦੇ ਉਹ ਨੇ ਜਿਹੜੇ ਉਹਨਾਂ ਨੇ ਪਰਚਾ ਦਰਜ ਕਰਤਾ।
ਹੂੰ
ਹੁਣ ਮੈਨੂੰ ਇਹ ਗੱਲ ਲੱਗਦੀ ਹੈ ਕਿ ਉਹਦੇ 'ਚ ਜਿਹੜੀਆਂ ਸੈਕਸ਼ਨਾਂ ਨੇ ਬੜੀਆਂ ਰੈਲੇਵੈਂਟ ਨੇ, ਜਿਹੜਾ ਤੁਸੀਂ ਸਵਾਲ ਪੁੱਛਿਆ।
ਹੂੰ ਹੂੰ
ਦੇਖੋ, ਇੱਕ ਤਾਂ ਉਹਨਾਂ ਨੇ ਉਹਦੇ ਚ ਲਾਤਾ damage to public property act ਧਾਰਾ 4, ਇੱਕ ਉਹਨਾਂ ਨੇ ਲਾਤਾ ਨੈਸ਼ਨਲ ਹਾਈਵੇ ਐਕਟ ਲਾਤਾ, ਫਿਰ ਉਹਨਾਂ ਨੇ 353 ਵੀ ਤੁਸੀਂ ਕਹ ਲਓ ਵੀ ਜਿਵੇਂ ਪੁਲਿਸ ਖੜੀ ਸੀ ਜਾਂ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣਾ।
ਜੀ ਅੱਛਾ।
ਉਸ ਤੋਂ ਇਲਾਵਾ ਧਾਰਾ 307 ਉਹਦੇ ਚ ਪ੍ਰਿੰਸੀਪਲ ਜਿਹੜਾ ਆਫੈਂਸ ਉਹ 307 ਹੈ।
ਹੂੰ
ਹੁਣ ਜਿਹੜਾ ਤੁਹਾਡਾ ਸਵਾਲ ਹੈ, ਤੁਹਾਡਾ ਸਵਾਲ ਬੜਾ ਰੈਲੇਵੈਂਟ ਹੈ। ਹੁਣ ਮੈਨੂੰ ਇਹ ਗੱਲ ਲੱਗਦੀ ਹੈ ਵੀ ਦੇਖੋ ਉਸ ਮੌਕੇ ਜੋ ਹੁਣ ਉਹਨਾਂ ਨੇ ਕਹਾਣੀ ਬਣਾਈ ਹੈ ਵੀ ਸਾਡੇ ਇੱਕ ASI ਸਾਹਿਬ ਨੂੰ ਵੀ ਮੌਕੇ ਦੇ ਉੱਪਰ ਕਿਸੇ ਨੇ ਵਾਰ ਕੀਤਾ ਹੈ ਤੇ ਉਹਨਾਂ ਨੂੰ ਸ਼ੱਕ ਸੀ ਵੀ ਸ਼ਾਇਦ ਉਹ ਅਟੈਂਪਟ ਟੂ ਮਰਡਰ ਸੀ, ਵੀ ਜਿਵੇਂ ਉਹਨਾਂ ਨੇ ਵਾਰ ਕੀਤਾ ਔਰ ਉਹਦੇ ਸਿਰ 'ਚ ਵੱਜੀ ਹੈ ਨਹੀਂ ਵੱਜੀ ਉਹ ਚੀਜ਼ਾਂ ਬਾਅਦ 'ਚ ਨੇ, ਪਰ ਉਹ ਕਹਿੰਦੇ ਵੀ ਉਹਨਾਂ ਨੂੰ ਸ਼ੱਕ ਸੀ ਵੀ ਇਹ ਅਟੈਂਪਟ ਟੂ ਮਰਡਰ ਹੈ।
ਹੂੰ ਅੱਛਾ, ਵੀ ਅਟੈਂਪਟ ਟੂ ਮਰਡਰ ਹੈ।
ਹੁਣ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਦੇਖੋ ਇੱਕ ਇਹ ਧਾਰਾਵਾਂ ਲੱਗੀਆਂ, ਵਿਕਟਮ ਵੀ ਠੀਕ ਹੈ, ਉਹ ਵੀ ਸਾਡੇ ਪੰਜਾਬ ਦੇ ਹੀ ਨੇ, ਜਿਹੜੇ ਐਸਆਈ ਸਾਹਿਬ ਨੇ ਉਹ ਵੀ ਪੰਜਾਬ ਦੇ ਹੀ ਨੇ, ਸਾਡੇ ਰਹਿਣ ਵਾਲੇ ਨੇ, ਅਸੀਂ ਵਿੱਚੋਂ ਹੀ ਆ ਸਾਰੇ।
ਹੂੰ ਹੂੰ ਜੀ
ਮੇਰਾ ਇਹ ਹੈ ਵੀ ਜਦੋਂ ਇੱਕ ਸੀਨੀਅਰ ਮੋਸਟ ਲੋਬੀ ਜਿਹੜੀ ਸੀ, ਜਿਹੜੀ ਉਹਨਾਂ ਨੇ ਕਮਿਟਮੈਂਟ ਕਰਤੀ ਕਿ ਅਸੀਂ ਅੱਜ ਇੰਟਰਵਿਊ ਕਰ ਰਹੇ ਹਾਂ, ਇਸ ਤੋਂ ਪਹਿਲਾਂ ਕੋਈ ਵੀ ਜਿਹੜਾ ਪਰਚਾ ਹੋਏਗਾ ਅਸੀਂ ਕੈਂਸਲ ਕਰਾਂਗੇ, ਤਾਂ ਮੈਨੂੰ ਇਹ ਗੱਲ ਲੱਗਦੀ ਹੈ ਕਿ being a responsible lawyer of High Court, ਮੈਂ ਗੱਲ ਕਹਾਂਗਾ ਕਿ ਇਹ ਐਕਟ ਐਂਡ ਕੰਡਕਟ ਸਾਡੀ ਸਟੇਟ 'ਤੇ ਚੱਲ ਕੀ ਰਿਹਾ ਹੈ।
ਰੱਦ ਕਰਾਂਗੇ।
ਇੱਕ ਜੀ ਜੀ
ਇਹੀ ਗੱਲ ਮੈਂ ਜਾਣਨੀ ਚਾਹੁੰਦਾ, ਇਹ ਬਹੁਤ ਵੱਡਾ ਸਵਾਲ ਹੈ ਇਸ ਹਵਾਲੇ ਤੋਂ ਕਿ ਸਟੇਟ ਕਿਵੇਂ ਆਪਰੇਟ ਕਰ ਰਹੀ ਹੈ, ਪੁਲਿਸ ਪੰਜਾਬ ਦੇ ਵਿੱਚ ਕਿਵੇਂ ਆਪਰੇਟ ਕਰ ਰਹੀ ਹੈ। ਤੁਸੀਂ ਪਿੱਛੇ ਜੇ ਐਨਕਾਊਂਟਰਸ ਬਾਰੇ ਵੀ ਬੋਲੇ ਹੋ, ਮੈਂ ਇੰਟਰਵਿਊ ਸੁਣੀ ਹੈ।
ਜੀ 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 ਜੀ
ਤੁਸੀਂ ਕੱਲ ਵੀ ਇੱਕ ਫੌਜੀ ਵੀਰ ਦਾ ਜਿਹੜਾ ਜ਼ਿਕਰ ਕੀਤਾ, ਉਹ ਬਹੁਤ ਵੱਡਾ ਮਸਲਾ ਸੀਗਾ।
ਜੀ ਜੀ ਜੀ
ਇਸ ਤੋਂ ਪਹਿਲਾਂ ਵੀ ਬਹੁਤ ਸਾਰੇ, ਖਾਸ ਤੌਰ ਤੇ ਤੁਸੀਂ ਸਤਵਿੰਦਰ ਬੁੱਗੇ ਵਾਲਾ ਮਾਮਲਾ ਸੀਗਾ ਕਿ ਮੇਰੇ ਖਿਆਲ ਜੇ ਇੰਟਰਵੀਨ ਨਾ ਕਰਦੇ ਤਾਂ ਪਰਚਾ ਹੀ ਨਹੀਂ ਸੀ ਦਰਜ ਹੋਣਾ।
ਜੀ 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 ਜੀ।
ਤਾਂ ਇਹ ਕੀ ਪਿਕ ਐਂਡ ਚੂਜ਼ ਹੋ ਰਿਹਾ ਹੈ, ਆਪਣਿਆਂ ਨੂੰ ਲੁਭਾਇਆ ਜਾ ਰਿਹਾ ਹੈ, ਔਰ ਜੇ ਕੋਈ ਡਾਈਸੈਂਟ ਦੀ ਆਵਾਜ਼ ਹੈ ਉਹਦੇ ਖਿਲਾਫ ਪਰਚੇ ਹੋ ਰਹੇ ਹੈ, ਨੌਜਵਾਨਾਂ ਦੇ ਐਨਕਾਊਂਟਰ, ਇਸ ਐਸਪੈਕਟ ਨੂੰ ਸਮਝਾਓ।
ਜੀ। ਮੈਂ ਮੱਕੜ ਸਾਹਿਬ ਬ੍ਰਦਰ ਅੱਗੋਂ ਬਰੀਫਿੰਗ ਕਰਨਗੇ। ਮੈਨੂੰ ਇਹ ਲੱਗਦਾ ਵੀ ਦੇਖੋ, ਜਦੋਂ ਇੱਕ ਸਾਡੇ ਸੀਨੀਅਰ ਮੋਸਟ ਆਫੀਸਰਸ ਨੇ, senior most lobby, ADGP, DGP ਸਾਹਿਬ, ਸੀਐਮ ਸਾਹਿਬ ਦੇ ਡਾਇਰੈਕਸ਼ਨ ਤੇ ਆਈ, ਤਾਂ ਮੈਨੂੰ ਇੱਕ ਚੀਜ਼ ਬੜੀ ਮੈਨੂੰ ਇੰਪੋਰਟੈਂਟ ਲੱਗੀ ਕਿ ਯਾਰ ਦੇਖੋ, ਤੁਸੀਂ ਵਿਸ਼ਵਾਸ ਦਵਾਇਆ ਕਿ ਅਸੀਂ ਪੁਰਾਣੇ ਪਰਚੇ ਕੈਂਸਲ ਕਰਾਂਗੇ।
ਹੂੰ ਹੂੰ
ਮੈਂ ਕਹਿਣਾ ਕਿ ਸਿਨੈਰੀਓ ਚੱਲ ਕੀ ਰਿਹਾ ਹੈ। ਪਹਿਲਾਂ ਇੱਕ FIR brother ਨੇ ਦੱਸਿਆ, ਕੰਕਰੈਂਟਲੀ ਸਾਈਮਲਟੇਨੀਅਸਲੀ ਅਗਲੇ ਪਰਚੇ, ਕਿਤੇ ਨਾ ਕਿਤੇ ਐਸਪੈਕਟ ਇਹ ਵੀ ਨਿਕਲ ਕੇ ਸਾਹਮਣੇ ਆਇਆ ਵੀ ਇਸ ਤਰੀਕੇ ਦਾ ਥਰਡ ਡਿਗਰੀ ਟੌਰਚਰ ਵੀ ਉਹਦੇ ਨਾਲ ਹੋਇਆ।
ਬਾਕੀ ਹੋਈਆਂ। ਹੂੰ
ਫਾਈਨਲੀ ਲੋਕਾਂ ਨੇ ਜਦੋਂ ਲੋਕਾਂ ਨੂੰ ਲੱਗਿਆ ਵੀ ਇਹ ਤਾਂ ਯਾਰ ਬਹੁਤ ਜ਼ਿਆਦਾ ਹੀ ਧੱਕਾ ਹੋਣ ਲੱਗ ਗਿਆ, ਤਾਂ ਲੋਕਾਂ ਨੇ ਪ੍ਰੋਟੈਸਟ ਕੀਤਾ। ਆਪਾਂ ਕਹਿਤਾ ਵੀ ਅਸੀਂ ਪਰਚੇ ਕੈਂਸਲ ਕਰਾਂਗੇ।
ਹੂੰ
ਮੱਕੜ ਸਾਹਿਬ, ਮੈਂ ਗੱਲ ਕਰਦਾ ਕਿ ਜਿਹੜਾ ਬ੍ਰੀਚ ਆਫ ਟਰਸਟ ਹੈ, ਜਿਹੜੀ ਧਾਰਾ 406 IPC ਚ ਪ੍ਰੋਵੀਜ਼ਨ ਹੈ, ਜੇਕਰ ਮੰਨ ਲਓ ਤੁਸੀਂ ਇਸ FIR ਹੁਣ ਅੱਜ ਅੱਗੇ ਆ ਗਈ ਨਿਕਲ ਕੇ, ਤਾਂ ਜੇਕਰ ਕੱਲ ਨੂੰ ਉਹ ਆਪਣੀ ਉਸ ਜ਼ੁਬਾਨ ਤੇ ਨਹੀਂ ਖੜਦੇ, ਡਿਸਚਾਰਜ 169 CRPC ਚ ਉਹਨੂੰ ਭਾਨੇ ਸਿੱਧੂ ਨੂੰ ਨਹੀਂ ਕਰਦੇ, ਤਾਂ ਫਿਰ ਮੈਂ ਗੱਲ ਕਵਾਂਗਾ ਕਿ ਵਿਸ਼ਵਾਸਘਾਤ ਕਿਹਦੇ ਨਾਲ ਹੋਇਆ।
ਹੂੰ ਹੂੰ ਫਿਰ ਇਹਦੀ ਕੋਈ ਲੀਗਲ ਬਾਈਂਡਿੰਗ ਹੈ ਵਕੀਲ ਸਾਹਿਬ?
ਦੇਖੋ, ਮੈਂ ਭਾਜੀ ਤੁਹਾਡੇ ਨਾਲ ਤਿੰਨ ਚਾਰ ਸਵਾਲ ਸੀਗੇ, ਮੈਂ ਉਹਨਾਂ ਦਾ ਵਨ ਬਾय ਵਨ ਕਰਕੇ ਜਵਾਬ ਦੂੰਗਾ।
ਜੀ।
ਦੇਖੋ, ਸਰਕਾਰਾਂ ਅਸੀਂ ਚੁਣਦੇ ਆਏ, ਚੇਂਜ ਜਿਹੜੀ ਹੈ, ਪਹਿਲਾਂ ਸਰਕਾਰ ਅਕਾਲੀ ਦਲ ਦੀ ਵੀ ਦੇਖ ਲਈ, ਫਿਰ ਬੀਜੇਪੀ ਆਈ ਦੀ ਆ ਗਈ, ਕਾਂਗਰਸ ਦੀ ਆ ਗਈ, ਹੁਣ ਅਸੀਂ ਥਰਡ ਪਾਰਟੀ ਜਿਹੜੀ ਹੈ ਉਹ ਆ ਗਈ ਜੀ ਆਮ ਆਦਮੀ ਪਾਰਟੀ। ਸਰਕਾਰ ਚੁਣੀ ਕਿਉਂ? ਚੇਂਜ।
ਬਿਲਕੁਲ।
ਔਰ ਚੇਂਜ ਦੇਖੋ, ਸਾਡਾ ਅਧਿਕਾਰ ਆਰਟੀਕਲ 19 ਬ੍ਰਦਰ ਦੱਸ ਕੇ ਬੈਠੇ ਨੇ, ਆਰਟੀਕਲ 21 ਸੰਵਿਧਾਨ ਕੀ ਕਹਿ ਰਿਹਾ ਸਾਡਾ, Constitution of India, right to life. ਦੇਖੋ, ਰਾਈਟ ਟੂ ਲਾਈਫ ਦੇ ਵਿੱਚ ਮੱਕੜ ਸਾਹਿਬ ਅਧਿਕਾਰ ਹੈ ਸਾਨੂੰ ਸਾਰਿਆਂ ਨੂੰ ਜੀਣ ਦਾ।
ਜੀ।
ਹੁਣ ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਕਹੂੰਗਾ ਕਿ ਜੇ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਗੈਂਗਸਟਰ ਖਤਮ ਕਰਤੇ, ਤੁਸੀਂ ਇਹ ਦੇਖੋ ਕਿ ਇਹ ਜੜ ਕਿੱਥੋਂ ਆਈ ਹੈ, ਗੈਂਗਸਟਰ ਬਣੇ ਕਿਵੇਂ ਨੇ।
ਹੂੰ
ਤੁਸੀਂ ਜੇਕਰ ਕਿਸੇ ਅਪਰਾਧੀ ਨੂੰ, ਮੈਂ ਤੁਹਾਡੇ ਨਾਲ ਅੱਜ ਗੱਲ ਕਰਦਾ, ਮੇਰਾ ਲਾਸਟ ਵੀਕ ਹਾਈ ਕੋਰਟ 'ਚ ਵੀ ਇੱਕ ਜੱਜ ਦੇ ਨਾਲ ਮੈਂ ਸਾਰਾ ਪ੍ਰੈਸ ਕੀਤਾ ਕਿ ਇੱਕ ਬੰਦੇ ਤੇ ਇੱਕ ਪਰਚਾ ਹੋ ਗਿਆ, ਫਿਰ ਪਰਚੇ ਤੇ ਪਰਚਾ, ਪਰਚੇ ਤੇ ਪਰਚਾ।
ਹੂੰ
ਅਲਟੀਮੇਟਲੀ ਸਰ ਜਦੋਂ ਅਸੀਂ ਕਿਸੇ ਬੰਦੇ ਨੂੰ ਥਾਣੇ 'ਚ ਜਲੀਲ ਕਰਾਂਗੇ, ਉਹਦੇ ਮਾਪਿਓ ਦੇ ਸਾਹਮਣੇ, ਉਹਦੇ ਘਰ ਵਾਲੀ ਦੇ ਸਾਹਮਣੇ, ਸਰ ਉਹ ਬੰਦਾ ਡੀ ਟਰੈਕ ਹੋਏਗਾ। ਮੈਂ ਕਹਿੰਦਾ ਕਿ ਜੇ ਗੈਂਗਸਟਰ ਨੇ, ਇਹ ਪੰਜਾਬ ਦੇ ਪੁੱਤਰ ਨੇ ਯਾਰ, ਤੁਹਾਨੂੰ ਅਸੀਂ ਇਸ ਕਰਕੇ ਚੁਣਿਆ ਕਿ ਆਪਾਂ ਇਹਨੂੰ ਮੇਨ ਸਟ੍ਰੀਮ 'ਚ ਲੈ ਕੇ ਆਈਏ।
ਹੂੰ
ਮੈਂ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਕਿ ਇਨਕਾਊਂਟਰ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ। ਤੁਸੀਂ ਜੌਬਸ ਦੇਖੋ, ਲਾਅ ਐਂਡ ਆਰਡਰ ਦੇਖਣਾ। ਸੋ ਆਪਾਂ ਕਿਤੇ ਨਾ ਕਿਤੇ ਮੱਕੜ ਸਾਹਿਬ, ਔਰ ਇਨਕਾਊਂਟਰ ਜਿਹੜਾ ਹੈ, ਦੇਖੋ ਅੱਜ ਤੋਂ 90 ਦਾ ਦਹਾਕਾ ਜਿਹੜਾ ਉਹਨੂੰ ਅੱਜ ਵੀ ਅਸੀਂ ਮਾੜਾ ਦਹਾਕਾ ਯਾਦ ਕਰਦੇ ਹਾਂ ਕਿ ਘਰਾਂ ਦੇ ਘਰ ਯਾਰ ਉੱਜੜ ਗਏ।
ਬਿਲਕੁਲ ਬਿਲਕੁਲ।
ਅੱਜ ਇਸ ਗੱਲ ਨੂੰ 30 ਸਾਲ ਨਿਕਲ ਗਏ ਤੇ ਸਾਡੇ ਕੋਲ ਅੱਜ ਵੀ ਇੱਕ ਰਾਹ ਜਿਹੜਾ ਇੱਕ ਇਨਕਾਊਂਟਰ ਹੀ ਰਹਿ ਗਿਆ।
ਹੂੰ
ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਯੂਨਾਈਟਿਡ ਨੇਸ਼ਨ ਦੇ ਵਿੱਚ 10 ਪ੍ਰਿੰਸੀਪਲਸ ਨੇ, ਪੀਸ ਦੇ 10 ਪ੍ਰਿੰਸੀਪਲਸ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ।
ਹੂੰ
ਉਸ ਪ੍ਰਿੰਸੀਪਲਸ ਦਾ ਕੀ ਹੈ ਕਿ ਕਿਸੇ ਵੀ ਬੰਦੇ ਦਾ ਤੁਸੀਂ ਸਰ ਜੇ ਕੋਈ ਅਪਰਾਧ ਕਰਦਾ ਹੈ, ਉਹਦੀ ਪੁਲਿਸ ਨੇ ਅਰੈਸਟ ਕਰਨੀ ਹੈ।
ਹੂੰ
It's the duty of the court ਕਿ ਆਈਦਰ ਉਹਨੂੰ ਡਿਫੈਂਸ ਲਾਇਰ ਵੀ ਮਿਲੇਗਾ, ਉਹਨੇ ਕੋਰਟ ਨੇ ਦੇਖਣਾ ਹੈ ਕਿ ਇਹ ਬੰਦਾ ਜਿਹੜਾ ਹੈ ਇਹ ਦੋਸ਼ੀ ਹੈ ਮੱਕੜ ਸਾਹਿਬ ਜਾਂ ਇਹਨੂੰ ਅਸੀਂ ਕਨਵਿਕਟ ਕਰਨਾ ਹੈ।
ਜਾਂ ਨਹੀਂ ਹੈ। ਹੂੰ ਤਾਂ ਇਹ ਇਸ ਗੱਲ ਮੈਂ ਭਾਨੇ ਵਾਲੇ ਤੇ ਵਾਪਸ ਲਿਆ ਰਿਹਾ, ਜਿਵੇਂ ਕੋਰਟ ਨੇ 12 ਤਰੀਕ ਤੱਕ
ਸੋ
ਜੀ।
ਭਾਨੇ ਨੂੰ ਰਿਮਾਂਡ ਤੇ ਭੇਜਿਆ ਹੋਇਆ ਹੈ, ਕਾਨੂੰਨਨ ਤੌਰ ਤੇ ਫਿਰ ਪੁਲਿਸ ਉਹਨੂੰ ਰਿਹਾ ਕਿਵੇਂ ਕਰ ਸਕਦੀ, ਥੋੜਾ ਇਹ ਐਕਸਪਲੇਨ ਕਰੋਗੇ ਤੁਸੀਂ?
ਦੇਖੋ ਮੈਂ ਦੱਸਦਾ ਤੁਹਾਨੂੰ ਸੈਕਸ਼ਨ 169 ਕੀ ਹੈ।
ਜੀ।
ਸਾਡਾ ਸੀਆਰਪੀਸੀ ਦੇ ਵਿੱਚ ਸੈਕਸ਼ਨ 169 ਹੈ, ਅਧਿਕਾਰ ਹੈ ਪੁਲਿਸ ਕੋਲ ਕਿ ਜੇਕਰ ਤੁਸੀਂ ਦੇਖੋ ਐਫਆਈਆਰ ਕੀ ਹੈ, ਐਫਆਈਆਰ ਕੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ ਹੈ, ਮੁੱਢ ਦੇ ਵਿੱਚ ਦਰਜ ਹੋ ਗਈ, ਉਸ ਤੋਂ ਬਾਅਦ ਪੁਲਿਸ ਨੇ ਉਸ ਮਿਸਲ ਤੇ ਕੰਮ ਕਰਨਾ ਹੈ।
ਹੂੰ
ਪੁਲਿਸ ਦੇ ਆਈਓ ਨੂੰ ਜੇਕਰ ਕਿਸੇ ਵੀ ਸਟੇਜ 'ਚ ਲੱਗਦਾ ਹੈ ਕਿ ਡੈਫੀਸ਼ੀਐਂਟ ਹੈ, ਇਹਦਾ ਐਵੀਡੈਂਸ ਪੂਰਾ ਨਹੀਂ, ਤਾਂ ਮੱਕੜ ਸਾਹਿਬ ਪੁਲਿਸ ਦੇ ਕੋਲ ਵਾਸਟ ਪਾਵਰਸ ਨੇ।
ਹੂੰ
ਇਹ ਸੈਟਅਪ ਸਾਡੇ ਗੋਰੇ ਕਰ ਗਏ ਨੇ, ਗੋਰੇ ਇੰਨਾ ਕੁ ਵਾਸਟ ਪਾਵਰਸ ਦੇ ਗਏ ਨੇ ਪੁਲਿਸ ਨੂੰ। ਪੁਲਿਸ ਦੇ ਕੋਲ ਅਧਿਕਾਰ ਹੈ ਸੈਕਸ਼ਨ 169 ਚ ਕਿਸੇ ਵੀ ਬੰਦੇ ਨੂੰ ਜੇਕਰ ਕੋਈ deficient of sufficient material evidence, ਜੇਕਰ ਉਹਦੇ ਚ ਉਹਨੂੰ ਲੱਗਦਾ ਵੀ ਸਬੂਤ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ, ਤਾਂ 169 ਦੇ ਵਿੱਚ 2 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਆਈਓ ਇਹ ਪੁਲਿਸ ਦਾ ਅਧਿਕਾਰ ਹੈ ਉਹਦੇ ਕੋਲੋਂ ਰਿਲੀਜ਼ ਕਰ ਸਕਦਾ ਸੀ।
ਹੂੰ ਹੂੰ ਹੂੰ
ਮੈਨੂੰ ਤਾਂ ਇੱਕ ਗੱਲ ਦੀ ਇਹ ਨਹੀਂ ਸਮਝ ਆਈ।
6 ਦਿਨ ਫਿਰ ਕਿਉਂ ਇੰਨਾ ਲੰਮਾ ਸਮਾਂ?
ਹਾਂਜੀ ਹਾਂ, ਇਹ ਬ੍ਰਦਰ ਤੁਹਾਨੂੰ ਥੋੜਾ ਜਿਹਾ
ਮੈਂ
6 ਦਿਨ ਜਿਵੇਂ ਦਿੱਤੇ, ਇਹ ਤਾਂ ਕਹਿ ਰਹੇ ਆ ਵਕੀਲ
ਹੋਰ ਖੋਲਦੇ ਹਾਂ। ਹਾਂਜੀ
ਜੀ
ਸਾਹਿਬ ਕਿ 2 ਘੰਟਿਆਂ ਦੇ ਅੰਦਰ ਹੀ ਇਹ ਹੋ ਸਕਦਾ ਸੀਗਾ।
ਅਲੱਗ-ਅਲੱਗ ਪਰਚੇ ਸੀ ਨਾ। ਦੇਖੋ ਮੱਕੜ ਸਾਹਿਬ, ਉਹਦੇ ਚ ਇੱਕ ਚੀਜ਼ ਦਾ ਐਸਪੈਕਟ ਮੈਨੂੰ ਲੱਗਦਾ ਵੀ ਬੜਾ ਇੰਪੋਰਟੈਂਟ ਹੈ, ਕਿਉਂਕਿ ਇਹਦੇ ਤੇ ਭਾਨੇ ਸਿੱਧੂ ਤੇ ਇਕੱਠੇ ਇਹਨਾਂ ਨੇ ਪਰਚੇ ਦਿੱਤੇ ਨੇ।
ਹੂੰ
ਪਹਿਲਾ ਪਰਚਾ ਉਹ ਲੁਧਿਆਣੇ ਤੋਂ, ਉਸ ਤੋਂ ਬਾਅਦ ਫਿਰ ਪਤਾ ਲੱਗਿਆ ਵੀ ਇਧਰ ਸੰਗਰੂਰ, ਮਾਨਸਾ ਸਾਡੇ, ਫਿਰ ਮੋਹਾਲੀ ਹੈ। ਸੋ ਉਹਨਾਂ ਨੇ ਉਹਦੇ ਤੇ ਇੱਕ ਮੈਨੂੰ ਲੱਗਦਾ, ਦੇਖੋ ਇਸ ਚੀਜ਼ ਦਾ ਜਿਹੜਾ ਐਕਚੁਅਲ ਜਿਹੜਾ ਸਹੀ ਜਵਾਬ ਹੈ ਉਹ ਤਾਂ ਸਟੇਟ ਪੁਲਿਸ ਹੀ ਦੇ ਸਕਦੀ ਹੈ, ਪਰ ਉਹਦੇ ਪਿੱਛੇ ਜੋ ਮੈਨੂੰ ਸਮਝ ਆ ਰਿਹਾ ਉਹ ਇਹ ਹੈ ਵੀ ਦੇਖੋ, ਚਾਹੀਦਾ ਤੇ ਇਹ ਸੀ ਵੀ 169 ਜਿਹੜੀ CRPC ਦੀ ਬ੍ਰਦਰ ਨੇ ਦੱਸੀ ਹੈ, ਉਹਦੇ ਚ ਪ੍ਰੋਸੈਸ ਆਫ ਲਾਅ ਬੜਾ ਵਧੀਆ ਹੈ ਵੀ ਤੁਹਾਡੇ ਕੋਲ ਐਵੀਡੈਂਸ ਉਹਨਾਂ ਨਹੀਂ ਐਪਰੀਸ਼ੀਏਟੇਬਲ ਨਹੀਂ ਹੈਗਾ, you have to release immediately.
ਜੀ ਜੀ, ਠੀਕ ਹੈ।
ਉਹਦੇ ਚ ਕੀ ਤੁਹਾਨੂੰ ਵਿਦਆਊਟ ਸ਼ਿਓਰਟੀ ਬੌਂਡਸ ਉਹਦੇ ਦਿੱਤਿਆਂ ਤੁਸੀਂ ਉਹਨੂੰ ਰਿਲੀਜ਼ ਕਰ ਸਕਦੇ ਹੋ। ਹੁਣ ਮੈਂ ਬੀਇੰਗ ਅ ਲਾਇਰ ਜੇਕਰ ਗੱਲ ਕਰਾਂ ਤਾਂ I am also very surprised from the act of the senior police authorities ਵੀ ਹੋ ਕੀ ਰਿਹਾ।
ਹੂੰ ਹੂੰ
ਜਿਹੜੀ 6 ਦਿਨ ਦਾ ਸਮਾਂ ਹੈ, 6 ਦਿਨ ਦਾ ਸਮਾਂ ਇੱਕ ਬਹੁਤ ਵੱਡਾ ਸਮਾਂ ਹੈ।
ਕਿਉਂ ਲਿਆ ਇਹ?
ਇਹ ਕਿਉਂ ਲਿਆ ਇਹ ਉਸ ਦਿਨ? ਮੈਂ ਨਹੀਂ ਕਹਿੰਦਾ, ਦੇਖੋ
ਹੂੰ
ਪੰਜ ਛੇ ਜਣਿਆਂ 'ਚ ਸੀ।
ਮੈਂ ਇਹਦੇ 'ਚ ਕੋਈ ਡਾਊਟਫੁਲ ਨਹੀਂ ਹੈਗਾ। ਮੈਂ ਅੱਜ ਵੀ ਇਹ ਗੱਲ ਕਹਿਣਾ, ਮੈਂ ਅੱਜ ਵੀ ਇਸ ਗੱਲ ਦੀ ਵਕਾਲਤ ਕਰਦਾ ਕਿ ਜੇਕਰ ADGP ਸਾਹਿਬ, DGP ਸਾਹਿਬ ਉਦੋਂ ਕਹਿ ਕੇ ਗਏ ਨੇ ਵੀ ਅਸੀਂ ਡਿਸਚਾਰਜ ਕਰਾਂਗੇ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਅੱਜ ਇਹ ਜਿਹੜੀ ਜ਼ੁਬਾਨ ਦੇ ਕੇ ਗਏ ਨੇ ਉਹ 5 ਤਰੀਕ ਦੀ ਦੇ ਕੇ ਗਏ ਨੇ, ਅੱਜ ਵੀ 8 ਤਰੀਕ ਹੈ।
ਹੂੰ
ਸੋ ਹਜੇ ਵੀ ਤੁਸੀਂ ਕਹ ਲਓ ਵਿੱਚ 2 ਦਿਨ, 3 ਦਿਨ, 4 ਦਿਨ ਦਾ, ਹਜੇ 2-3 ਦਿਨ ਦਾ ਸਮਾਂ ਹੈ। ਸੋ ਮੈਨੂੰ ਇਹ ਲੱਗਦਾ ਵੀ 169 CRPC ਦੇ ਵਿੱਚ ਪ੍ਰੋਸੈਸ ਜਿਹੜਾ ਉਹ 6 ਦਿਨ ਦਾ ਨਹੀਂ ਸੀ ਬਣਦਾ।
ਜੇ ਇੰਟੈਂਸ਼ਨ ਨਹੀਂ ਹੈਗੀ, ਮੈਂ ਹਾਈਪੋਥੈਟੀਕਲ ਗੱਲ ਕਰ ਰਿਹਾ ਤੁਹਾਡੇ ਅੱਗੇ, ਮੰਨ ਲਿਆ ਜਾਵੇ ਕਿ ਪੁਲਿਸ ਨੇ ਉਸ ਦਿਨ ਇੱਕ ਗਿਮਿਕ ਕੀਤਾ, ਮੂਰਖ ਬਣਾਇਆ ਪੰਜਾਬ ਦੇ ਲੋਕਾਂ ਨੂੰ, ਔਰ ਹੁਣ ਭਾਨਾ ਸਿੱਧੂ ਤਾਂ ਆਲਰੇਡੀ ਅੰਦਰ ਹੈ, ਤਾਂ ਫਿਰ ਕੀ ਬਾਕੀਆਂ ਦੀ ਵੀ ਹੁਣ ਅਰੈਸਟ ਪਾ ਸਕਦੀ ਹੈ ਪੁਲਿਸ?
ਜੀ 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 ਜੀ। ਦੇਖੋ ਮੇਰੀ
ਕਾਨੂੰਨਨ ਤੌਰ ਦੇ ਉੱਤੇ ਅਰੈਸਟ ਪਾਣੀ ਪਊਗੀ?
ਜਿੰਨਾ ਤੇ ਹੁਣ ਪਰਚਾ ਹੋਇਆ ਜੀ, ਦੇਖੋ ਮੈਨੂੰ ਇਹ ਲੱਗਦਾ ਕਿ ਦੇਖੋ ਜੇ ਪਰਚਾ 5 ਵਜੇ ਸੀ ਤਾਂ ਫਿਰ ਤਾਂ ਪੁਲਿਸ ਨੂੰ ਜੇ ਉਹਨਾਂ ਨੇ ਇਹੀ ਕੁਝ ਕਰਨਾ ਸੀ, 8 ਤਰੀਕ ਨੂੰ ਅੱਗੇ ਲਿਆਉਣੀ ਸੀ, ਤਾਂ ਫਿਰ ਤਾਂ ਉਸ ਦਿਨ ਜਦੋਂ ਲੱਖਾ ਸਿਧਾਣਾ ਪਿੱਛੇ ਖੜਾ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹ ਤਾਂ ਅਰੈਸਟ ਉਹਨਾਂ ਦੀ ਉਦੋਂ ਵੀ ਇਫੈਕਟ ਕਰ ਸਕਦੇ ਸੀ।
ਜੀ। ਹੂੰ ਹੂੰ
ਹੁਣ ਇਹ ਗੇਮਿੰਗ ਕੀ ਸੀ? ਮੈਨੂੰ ਦੇਖੋ ਇਹਦੇ ਚ ਇੱਕ ਨੈਗੇਟਿਵ ਮੈਸੇਜ ਆਣਾ ਹੈ।
ਹੂੰ
ਵੇਖੋ ਰਾਈਟ ਟੂ ਪ੍ਰੋਟੈਸਟ ਮੈਂ ਕਹਿ ਕੇ ਬੈਠਾ, ਸਾਨੂੰ ਸੁਪਰੀਮ ਕੋਰਟ ਨੇ ਦਿੱਤਾ ਹੈ।
ਜੀ।
ਮੱਕੜ ਸਾਹਿਬ, ਇਹ ਬਹੁਤ ਨੈਗੇਟਿਵ ਐਗਜ਼ਾਮਪਲ ਸੈਟਲ ਹੋਏਗੀ ਸਾਡੇ ਸਟੇਟ ਪੰਜਾਬ ਦੇ ਵਿੱਚ, ਜਿਹੜੀ ਮੈਂ ਚਾਹੁੰਦਾ ਵੀ ਇਹ ਹੋਵੇ ਨਾ, ਕਿਉਂਕਿ ਜਦੋਂ ਪ੍ਰੋਟੈਸਟ ਹੁੰਦਾ, ਵਿਦਰੋਹ ਹੁੰਦਾ, ਤਾਂ ਵਿਦਰੋਹ ਚੋਂ ਹਮੇਸ਼ਾ ਕੁਝ ਚੰਗੀਆਂ ਚੀਜ਼ਾਂ ਨਿਕਲਦੀਆਂ ਨੇ।
ਹੂੰ ਬਿਲਕੁਲ ਠੀਕ ਹੈ
ਔਰ ਇਹਦੇ 'ਚ ਮੈਂ ਜ਼ਿੰਮੇਵਾਰ ਠਹਿਰਾਵਾਂਗਾ, ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਮੱਕੜ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ, ਸਾਡੇ ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹਾਂ, ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਘਰ ਮੈਨੂੰ ਲੱਗਦਾ ਸਾਡੇ ਫਾਰਮ ਹਾਊਸ ਤੋਂ 2-2.5 ਕਿਲੋਮੀਟਰ ਤੇ ਹੈ।
ਜੀ। ਜੀ ਜੀ।
ਮਾਨ ਸਾਹਿਬ ਨੇ ਕਾਲ ਦਿੱਤੀ ਵੀ ਮੈਂ ਤੁਹਾਡੇ ਵੀ ਧਿਆਨ 'ਚ ਵੀ ਅਸੀਂ ਭਾਨੇ ਸਿੱਧੂ ਦੇ ਅਸੀਂ ਕਰਨਾ ਜਾ ਕੇ ਪ੍ਰੋਟੈਸਟ।
ਰੇਲਵੇ ਲਾਈਨਾਂ ਧੂਰੀ ਅਸੀਂ।
ਮੈਂ ਕਿਸੇ ਪੋਲੀਟੀਕਲ ਪਾਰਟੀ ਨਾਲ ਦਖਲ ਨਹੀਂ ਧਰਦਾ ਜੀ ਰੱਖਦਾ।
ਹਾਂਜੀ।
ਚਰਨਜੀਤ ਚੰਨੀ ਸਾਡੇ ਮੁੱਖ ਮੰਤਰੀ ਸਾਹਿਬ ਪਹਿਲਾਂ ਰਹੇ ਨੇ ਸਾਬਕਾ, ਉਹਨਾਂ ਨੇ ਜਾਣਾ ਸੀ।
ਹੂੰ ਹੂੰ
ਬੜੇ ਇਹੋ ਜਿਹੇ ਪੋਲੀਟੀਕਲ ਵੱਡੇ ਲੀਡਰ ਨੇ, ਤੁਸੀਂ ਇਹ ਦੇਖੋ ਜਿਨ੍ਹਾਂ ਨੂੰ ਅਸੀਂ ਚੁਣਿਆ ਉਹਨਾਂ ਨੂੰ ਵੀ ਪ੍ਰੋਟੈਸਟ ਕਰਨ ਦਾ ਅਧਿਕਾਰ ਸਾਡੀ ਸਟੇਟ ਇਨਵੈਸਟੀਗੇਸ਼ਨ ਏਜੰਸੀ ਨੇ ਦਿੱਤਾ ਨਹੀਂ।
ਹੂੰ
ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਇੱਥੇ ਹੋਰ ਦਵੋ।
ਹੂੰ ਇਹ ਹਵਾਲਾ ਦਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਸਕਦੀ ਹੈ, ਤਾਂ ਡੱਕ ਲਏ ਗਏ ਉਹ।
ਨਹੀਂ ਮੱਕੜ ਸਾਹਿਬ, ਇੱਥੇ ਇੱਕ ਬੜਾ ਵੱਡਾ ਸਵਾਲ ਹੈ।
ਤੁਸੀਂ ਮੈਨੂੰ ਦੱਸੋ ਵੀ ਜਿਹੜਾ ਇਹ ਪ੍ਰੈਜ਼ੈਂਟ FIR ਹੋਇਆ, ਇਹਦਾ ਰੀਜ਼ਨ ਕੀ ਹੈ? ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਰਹਿਣ ਵਾਲਾ, ਮੈਂ ਆਪਣੇ ਨਾਲ 10 ਬੰਦੇ ਤਿਆਰ ਕਰ ਲਏ, ਅਧਿਕਾਰ ਮੇਰਾ ਵੀ ਇਹ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਦਾ, ਤੇ ਮੈਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਵੀ ਮੈਂ ਵਾਇਰਲ ਹੋ ਗਿਆ, ਤੇ ਮੈਨੂੰ ਘਰ ਦੇ ਵਿੱਚ ਹੀ ਮੇਰੀ ਜਿਹੜੀ ਪੁਲਿਸ ਸੀ ਉਹਨਾਂ ਨੇ ਨਜ਼ਰਬੰਦ ਕਰਤਾ।
ਠੀਕ ਹੈ।
ਤੁਸੀਂ ਮੇਰਾ ਹੁਣ ਪੁਆਇੰਟ ਸਮਝੋ। ਦੂਜੇ ਪਾਸੇ ਇਹ ਅੱਜ ਜਿਹੜੀ ਸਥਿਤੀ ਅੱਜ ਪੰਜਾਬ 'ਚ ਬਣੀ ਹੈ, ਇਹਦਾ ਰੀਜ਼ਨ ਕੀ ਹੈ? ਜੋ ਮੈਂ ਇਹਨੂੰ ਡੀਪ ਆਪਣੇ ਤੌਰ ਤੇ ਸੋਚਦਾ, ਜੇਕਰ ਮੰਨ ਲਓ ਸੁਪਰੀਮ ਕੋਰਟ ਵੱਲੋਂ ਇਹ ਵੀ ਤੁਸੀਂ ਪ੍ਰੋਟੈਸਟ ਕਰਾਓ ਤੇ ਪ੍ਰੋਟੈਸਟ ਕਰਨ ਦਾ ਰਾਈਟ ਹਰ ਸਿਟੀਜ਼ਨ ਨੂੰ ਹੈ।
ਜੀ। ਹੂੰ
ਹੁਣ ਇਹਦਾ ਕੀ ਸੀ, ਇਹਦਾ ਵੇ ਆਊਟ ਕੀ ਸੀ? ਇਹਦਾ ਵੇ ਆਊਟ ਇਹ ਸੀ ਵੀ ਕਿਸੇ ਬੰਦੇ ਨੂੰ ਰੋਕ ਦੇਣਾ। ਮੈਂ ਬੜੀਆਂ ਵੀਡੀਓਜ਼ ਵੇਖੀਆਂ ਨੇ ਜਿਹਦੇ ਚ ਪੋਲੀਟੀਕਲ ਲੀਡਰਾਂ ਨੇ ਕਿਹਾ ਵੀ ਆ ਵੇਖੋ ਜੀ, ਆਲੇ ਦੁਆਲੇ ਸਾਰੇ ਇਕੱਠੇ ਹੋ ਗਏ, ਸਾਨੂੰ ਵਿਦਰੋਹ ਨਹੀਂ ਕਰਨ ਦੇ ਰਹੇ।
ਹੂੰ ਹੂੰ ਕਿਸਾਨ ਆਗੂਆਂ ਨੂੰ ਨਹੀਂ ਜਾਣ ਦਿੱਤਾ ਬਹੁਤ ਸਾਰੇ।
ਹੁਣ ਜੇ ਪ੍ਰੋਟੈਸਟ ਕਰਨ ਦਾ ਇੱਕ ਚੰਗਾ ਤਰੀਕਾ ਕੀ ਸੀ?
ਹੂੰ
ਹੁਣ ਕਿਸਾਨ ਵੀ ਗਏ, ਜਥੇਬੰਦੀਆਂ ਗਈਆਂ, ਲੋਕ ਗਏ, ਕੀਤਾ ਕੀ?
ਹੂੰ
ਮੇਨ ਰੋਡਸ ਸਾਰੀਆਂ ਬਲੋਕ ਕਰਤੀਆਂ। ਹੁਣ ਉਹਦੇ ਨਾਲ ਹੋਇਆ ਕੀ? ਲੋਕਾਂ ਨੇ ਸਬ ਰੂਟਸ ਕੱਢੇ ਵੀ ਅਸੀਂ ਕਿੱਥੋਂ ਦੀ ਜਾ ਸਕਦੇ ਹਾਂ। ਹੁਣ ਇਹ ਕਰਨ ਦੀ ਇਹ ਜਿਹੜਾ ਇੱਕ ਸਿਨੈਰੀਓ ਕ੍ਰੀਏਟ ਕੀਤਾ, ਇਹਦਾ ਮੁੱਖ ਜ਼ਿੰਮੇਵਾਰ ਕੌਣ ਹੈ? ਜੇ ਤੁਸੀਂ ਉਹਨਾਂ ਲੋਕਾਂ ਨੂੰ ਪ੍ਰੋਟੈਸਟ ਕਰਨ ਲਈ ਤੁਸੀਂ ਉਹਨਾਂ ਨੂੰ ਅਸੈਸ ਦਿੰਦੇ, ਤੁਸੀਂ ਆਪ ਰੂਟਸ ਬਣਾ ਕੇ ਉਹਨਾਂ ਨੂੰ ਰੂਟ ਦਿੰਦੇ ਵੀ ਆਹ ਲਓ ਜੀ, ਤੁਸੀਂ ਉੱਥੇ ਜਾ ਕੇ ਪ੍ਰੋਟੈਸਟ ਕਰ ਲਓ।
ਹੂੰ
ਜੇ ਉਹ ਪ੍ਰੋਟੈਸਟ, ਇਹ ਬੜਾ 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 ਇੰਪੋਰਟੈਂਟ ਪਾਰਟ ਹੈ।
ਹੂੰ ਇਹ ਬਹੁਤ ਇੰਪੋਰਟੈਂਟ ਗੱਲ ਹੈ ਜੋ ਤੁਸੀਂ ਕਹਿ ਰਹੇ ਹੋ ਕਿ ਚਾਹੀਦਾ ਤਾਂ ਜਿਵੇਂ ਹੁਣ ਜੇ ਦਿੱਲੀ 'ਚ ਵੀ ਪ੍ਰੋਟੈਸਟ ਕਰਦੇ ਆ, ਜੰਤਰ ਮੰਤਰ ਬਕਾਇਦਾ ਥਾਂ ਦੇ ਦਿੰਦੇ ਆ ਉਹ, ਔਰ ਪੁਲਿਸ ਆਪ ਉੱਥੇ ਤੁਹਾਨੂੰ ਪ੍ਰੋਟੈਸਟ ਕਰਨ ਦੀ ਇਜਾਜ਼ਤ ਦੇ ਰਹੀ ਹੁੰਦੀ ਹੈ। ਔਰ ਇਹ ਉਦੋਂ ਹੈ ਜਦੋਂ ਕਿ ਪਾਰਟੀ ਨਿਕਲੀ ਸੰਘਰਸ਼ ਚੋਂ ਹੋਈ ਹੈ ਔਰ ਆਪ ਉਹ ਪ੍ਰੋਟੈਸਟ ਚੋਂ ਨਿਕਲੇ ਹੈ, ਤਾਂ ਇਹਦੀ ਅਹਿਮੀਅਤ ਕਿੰਨੀ ਵੱਡੀ ਹੈ?
ਜੀ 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 ਜੀ
ਇਹ ਜੋ ਤੁਸੀਂ ਕਿਹਾ, ਇਹਦਾ ਪ੍ਰਸੰਗ ਕਿੰਨਾ ਲਾਜ਼ਮੀ ਹੈ ਭਵਿੱਖ ਦੇ ਵਾਸਤੇ, ਖਾਸ ਤੌਰ ਤੇ ਕਿ ਅਸੀਂ ਅੱਜ ਐਗਜ਼ਾਮਪਲਸ ਕੀ ਸੈੱਟ ਕਰ ਰਹੇ ਹਾਂ, ਇਹ ਇਸ ਐਸਪੈਕਟ ਤੋਂ ਥੋੜਾ ਮੈਨੂੰ ਚਾਨਣਾ ਜ਼ਰੂਰ ਪਾਓ।
ਦੇਖੋ ਮੱਕੜ ਸਾਹਿਬ ਅੱਗੋਂ ਬਰੀਫ ਬ੍ਰਦਰ ਕਰ ਦੇਣਗੇ। ਮੇਰਾ ਨਟਸ਼ਲ ਮੈਨੂੰ ਕੀ ਨਜ਼ਰ ਆਇਆ, ਇਹ ਬੜਾ ਇੰਪੋਰਟੈਂਟ ਪਾਰਟ ਹੈ।
ਹੂੰ
ਦੇਖੋ, ਅਸੀਂ ਸਾਡੀ ਸਟੇਟ ਪੰਜਾਬ ਹੋਇਆ, ਤੁਸੀਂ ਪਹਿਲਾਂ ਕਹਿ ਕੇ ਬੈਠੇ ਹੋ, ਰੂਟੀਨ ਚ ਚੱਲ ਕੀ ਰਿਹਾ ਜੋ ਮੈਨੂੰ ਨਜ਼ਰ ਆ ਰਿਹਾ ਹੈ ਸਾਡੇ, ਮੈਨੂੰ ਐ ਲੱਗਦਾ ਹੈ, ਪਤਾ ਲੱਗਦਾ ਇੱਕਦਮ ਸਾਡੇ ਖਬਰ ਆਉਂਦੀ ਹੈ ਫਲਾਣੀ ਜਗ੍ਹਾ ਦੇ ਉੱਪਰ ਐਨਕਾਊਂਟਰ ਸ਼ੁਰੂ ਹੋ ਗਿਆ। ਇੱਕਦਮ ਖਬਰ ਆਉਂਦੀ ਹੈ ਫਲਾਣੇ ਇੱਕ ਆਰਮੀ ਦਾ ਜਿਹੜਾ ਇੱਕ ਨਾਇਕ ਜਾਂ ਕੋਈ ਹੌਲਦਾਰ ਹੈ, ਉਸ ਬੰਦੇ ਦੀ ਕੁੱਟ ਕਟਾਈਆ ਹੋ ਗਿਆ। ਇਹ ਮੈਨੂੰ ਇਹ ਲੱਗ ਰਿਹਾ ਵੀ ਸਰ ਇਹ ਆਪਾਂ ਇਹੋ ਜਿਹੀ ਅਸੀਂ ਸਟੇਟ ਨਹੀਂ ਸੀ ਚਾਹੁੰਦੇ।
ਹੂੰ
ਅਸੀਂ ਕੀ ਚਾਹੁੰਦੇ ਸੀ? ਦੇਖੋ, ਪਹਿਲਾਂ ਪ੍ਰੋਟੈਸਟ ਜਿਹੜਾ, ਜਿਹੜੀ ਹੁਣ ਰੂਲਿੰਗ ਗਵਰਨਮੈਂਟ ਹੈ ਸਾਡੀ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਉਹਨਾਂ ਨੇ ਪ੍ਰੋਟੈਸਟ ਦਿੱਲੀ ਕੀਤਾ ਜਿਹਦੀ ਤੁਸੀਂ ਗੱਲ ਕੀਤੀ ਹੈ, ਜਿੱਥੋਂ ਉਪਜਿਆ ਪਲਾਂਟੇਸ਼ਨ ਹੋਈ ਹੈ।
ਹੂੰ
ਮੈਨੂੰ ਲੱਗਦਾ ਸਰ ਜਦੋਂ ਬੰਦੇ ਪ੍ਰੋਟੈਸਟ ਕਰਨ ਆਉਂਦੇ ਨੇ, ਜਦੋਂ ਅਸੀਂ ਉਹਨਾਂ ਨੂੰ ਰੋਕਾਂਗੇ, ਅਸੀਂ ਉਹਨਾਂ ਦੇ ਅੱਗੇ ਬੱਸਾਂ ਖਿਲਾਰਾਂਗੇ, ਤਾਂ ਮੈਨੂੰ ਇਹ ਲੱਗਦਾ ਸਰ ਵੀ ਇਹ ਜਿਹੜੀ ਪ੍ਰੈਜ਼ੈਂਟ FIR ਹੈ, ਜਿੱਥੇ ਅਸੀਂ ਕਹਿੰਦੇ ਹਾਂ ਪਬਲਿਕ ਡੈਮੇਜ ਹੋ ਗਈ ਜੀ, ਫਲਾਣਾ ਹੋ ਗਿਆ, ਇਹ ਜਿਹੜਾ ਪਹਿਲਾਂ ਇਲੀਗਲ ਮੈਨਰ ਹੈ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਅਗੇਂਸਟ, ਇਹ ਪਹਿਲਾਂ ਸਟੇਟ ਇਨਵੈਸਟੀਗੇਸ਼ਨ ਏਜੰਸੀ ਨੇ ਹਾਇਰ ਕੀਤਾ ਹੈ।
ਹੂੰ ਹੂੰ ਇਹ ਬਹੁਤ ਵੱਡਾ ਗੱਲ ਹੈ।
ਹਾਂਜੀ,
ਕੋਈ ਲੀਗਲ ਬਾਈਂਡਿੰਗ ਹੈ ਜਿਹੜੀ ਰਿਟਨ ਦੇ ਵਿੱਚ ਇੰਨੇ ਸੀਨੀਅਰ ਅਧਿਕਾਰੀਆਂ ਨੇ ਲਿਖ ਕੇ ਦੇਤਾ, ਪਰ ਜੇ ਉਹ ਕੱਲ ਨੂੰ ਆਪਦੀ ਗੱਲ ਤੋਂ ਮੁੱਕਰ ਜਾਂਦੇ ਆ, ਤਾਂ ਕੀ ਉਸ ਜੋ ਉਹਨਾਂ ਨੇ ਰਿਟਨ 'ਚ ਦਿੱਤਾ ਉਹਨੂੰ ਚੈਲੰਜ ਕੀਤਾ ਜਾ ਸਕਦਾ ਕੋਰਟ 'ਚ ਜਾ ਕੇ?
ਦੇਖੋ, ਮੈਂ ਇਸ ਗੱਲ ਤੇ ਵੀ ਆਉਂਗਾ। ਇੱਕ ਚੀਜ਼ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਕਰਨ ਜਾ ਰਿਹਾ। ਦਿੱਲੀ ਐਜੀਟੇਸ਼ਨ ਜਿਹਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਮੇਨ, ਕੋਈ ਪੋਲੀਟੀਕਲ ਬੰਦਾ ਨਹੀਂ, ਕੋਈ ਪੰਜਾਬੀ ਮੇਰਾ ਭਰਾ ਇਹੋ ਜਿਹਾ ਨਹੀਂ ਹੋਣਾ ਜਿਹੜਾ ਨਹੀਂ ਗਿਆ।
ਜਿਹੜਾ ਨਹੀਂ ਗਿਆ।
ਉਹ ਭਾਵੇਂ ਸਾਡੀ ਲਾਅ ਫੀਲਡ ਦਾ ਸੀ, ਭਾਵੇਂ ਡਾਕਟਰ ਸੀ, ਇੰਜੀਨੀਅਰ ਸੀ, ਸਾਡੇ ਜਰਨਲਿਸਟ ਦਾ ਤਾਂ ਬਹੁਤ ਵੱਡਾ ਰੋਲ ਸੀ। ਸਰ, ਮੈਂ ਤੁਹਾਡੇ ਮਾਧਿਅਮ ਨਾਲ ਇੱਕ ਚੀਜ਼ ਕਹੂੰਗਾ ਕਿ ਅਸੀਂ ਦਿੱਲੀ ਜਾ ਕੇ, ਮੱਕੜ ਸਾਹਿਬ, ਜਦੋਂ ਗਏ ਆਪਾਂ, ਉਹਦੇ ਵਿੱਚ ਅਸੀਂ ਦੇਖਿਆ ਕਿ ਕਿਸਾਨ ਅੱਗੇ ਵਧ ਰਹੇ ਨੇ। ਇੱਥੇ ਅੰਬਾਲੇ ਨੇੜੇ ਹੀ ਹੈ, ਪਹਿਲਾਂ ਇੱਥੇ ਰੁਕਿਆ, ਫਿਰ ਅੱਗੇ ਨਿਕਲਦੇ ਗਏ। ਮੈਂ ਦੇਖਦਾ ਉਹਨਾਂ ਬਾਈ ਦੀਪ ਹਰੀ, ਚਲੋ ਅੱਜ ਉਹ ਸਵਰਗਾਂ 'ਚ ਉਹਦਾ ਵਾਸ ਹੋਵੇ ਹਨਾ, ਅੱਜ ਉਹ ਇਸ ਦੁਨੀਆ 'ਚ ਨਹੀਂ ਰਿਹਾ, ਕਿ ਅਸੀਂ ਭੁੱਲ ਗਏ ਅੱਜ ਉਹਨਾਂ ਦਾ ਕੀ ਕੰਟਰੀਬਿਊਸ਼ਨ ਸੀ, ਸਾਡੀ ਕਿਸਾਨ ਜਥੇਬੰਦੀਆਂ ਦਾ ਕੀ ਕੰਟਰੀਬਿਊਸ਼ਨ ਸੀ। ਸਰ, ਅਸੀਂ ਦਿੱਲੀ ਦੀਆਂ ਜੜ੍ਹਾਂ 'ਚ ਜਾ ਕੇ ਬਹਿ ਗਏ ਭਾਜੀ, ਸਾਲ ਡੇਢ ਸਾਲ ਉੱਥੇ ਅਸੀਂ ਐਜੀਟੇਸ਼ਨ ਕੀਤਾ। ਮੈਂ ਤੇ ਬ੍ਰਦਰ ਮੱਕੜ ਸਾਹਿਬ, ਤੁਸੀਂ ਗਵਾਹ ਹੋ ਅਸੀਂ ਰੱਜ ਕੇ ਉੱਥੇ ਅਸੀਂ ਸਪੀਚ ਕੀਤੀ।
ਜੀ,
ਅਸੀਂ ਤਾਂ ਚਲੋ ਇੱਕ ਲੀਗਲ ਸੀਗੇ, ਸਾਰੀ ਦੁਨੀਆ ਨੇ ਕੀਤੀ। ਕਿਸੇ ਬੰਦੇ ਨੇ, ਮੋਦੀ ਰਾਂ ਨੇ, ਮੈਂ ਕੋਈ ਇੱਥੇ ਕੋਈ ਬੀਜੇਪੀ ਦੀ ਗੱਲ ਨਹੀਂ ਕਰਨ ਜਾ ਰਿਹਾ, ਸੈਂਟਰ ਗਵਰਨਮੈਂਟ ਨੇ, ਤੁਸੀਂ ਮੈਨੂੰ ਦੱਸੋ ਵੀ ਇਹ ਪ੍ਰੋਟੈਸਟ ਜਿਹੜਾ ਸੀ, ਕੀ ਅਸੀਂ ਰਸਤੇ ਦੇ ਵਿੱਚ ਬੈਠ ਗਏ ਸੀ? ਕਿਸੇ ਨੇ ਕੋਈ FIR ਕੀਤੀ? ਜੇ FIR ਹੋਈਆਂ, ਮੈਂ ਇਹ ਚੀਜ਼ ਨਹੀਂ ਕਹੂੰਗਾ ਕਿ ਨਹੀਂ ਹੋਈਆਂ, ਪਰ ਭਾਜੀ ਉੱਥੇ ਜਿੰਨਾ ਟਾਈਮ ਤੱਕ ਸਾਡੀਆਂ ਸਪੀਚਾਂ ਚੱਲੀਆਂ, ਸਾਡਾ ਸਿਸਟਮ ਚੱਲਿਆ, ਔਰ ਸਾਨੂੰ ਬਾਅਦ ਚ ਆਸ਼ਵਾਸਨ ਦਵਾ ਦਿੱਤਾ ਗਿਆ ਕਿ ਇਹ ਸਾਰੇ FIR ਜਿਹੜੇ ਨੇ ਕੈਂਸਲ ਹੋਣਗੇ।
ਕੈਂਸਲ ਹੋਣਗੇ।
ਨੋ ਡਾਊਟ ਅੱਜ ਵੀ ਹਜੇ ਪਰਚੇ ਉੱਥੇ ਖੜੇ ਨੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਇੱਕ ਗੱਲ ਕਰੂੰਗਾ ਕਿ ਦੇਖੋ, ਸਟੇਟ ਦੇ ਵਿੱਚ ਲੋਕਤੰਤਰ 'ਚ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਪ੍ਰਦਾਨ ਕਰਦਾ ਆਰਟੀਕਲ 21, ਕਿ ਸਾਨੂੰ ਜੇ ਸਾਡਾ ਉੱਥੇ ਪੀਸਫੁਲ ਪ੍ਰੋਟੈਸਟ ਹੋ ਵੀ ਜਾਂਦਾ, ਜਿੱਦਾਂ ਬ੍ਰਦਰ ਕਹਿ ਕੇ ਬੈਠੇ ਨੇ, ਹੁਣ ਐਡੀ ਵੱਡੀ ਅੱਜ ਨੌਬਤ ਨਹੀਂ ਸੀ ਆਉਣੀ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਕਰੂੰਗਾ, ਅੱਜ ਇੱਕ ਚੀਜ਼ ਫਲੋਟ ਕਰਦੀ ਦਿਖੀ, ਇੱਕ ਪਰਚਾ ਦਿਖ ਗਿਆ ਹੈ।
ਜੀ।
ਹੁਣ ਮੈਂ ਆਸ ਕੀ ਕਰਦਾ, ਦੇਖੋ ਅਸੀਂ ਬੀਇੰਗ ਅ ਲਾਇਰ, ਮੈਂ ਕਹੂੰਗਾ ਕਿ ਤੁਸੀਂ ਮੈਨੂੰ ਗੱਲ ਕਹੀ ਕਿ ਲਾਅ ਪੁਆਇੰਟ ਤੇ ਇਹਨਾਂ ਦਾ ਕੀ ਕਰ ਸਕਦੇ ਆ। ਸਰ, ਸਟੇਟ ਜਿਹੜੀ ਹੈ, ਸਾਡਾ ਸੀਐਮ ਜਿਹੜਾ ਹੈ, ਉਹ ਅਸੀਂ ਇਹ ਸਮਝਦਾ ਕਿ ਗਵਰਨਮੈਂਟ ਬੋਲ ਰਹੀ ਹੈ।
ਬਿਲਕੁਲ ਠੀਕ ਹੈ।
ਨੰਬਰ 2, ਜਿਹੜੇ ਸਾਡੇ ਹਾਇਰ ਪੁਲਿਸ ਆਫੀਸਰਸ ਨੇ, ਸਰ ਅਸੀਂ ਜੇ ਅੱਜ ਬੈਠੇ ਆ ਪੰਜਾਬ 'ਚ ਤੇ ਸਾਡੀ ਪੁਲਿਸ ਦੀ ਬਹੁਤ ਵੱਡੀ ਦੇਣ ਹੈ। ਅਸੀਂ ਅੱਜ ਜੇ ਇਹਨਾਂ ਤੇ ਵਿਸ਼ਵਾਸ ਕਰਦੇ ਹਾਂ ਤੇ ਭਾਜੀ ਜੇ ਪੰਜਾਬ ਅੱਜ ਤਰੱਕੀ ਤੇ ਹੈ ਤੇ ਉਹਦੇ 'ਚ ਵੀ ਪੁਲਿਸ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਇਹ ਕਹੂੰਗਾ ਕਿ ਪੁਲਿਸ ਤੇ ਸਾਨੂੰ ਜੇ ਉਹ ਸਾਡੇ ਸੀਨੀਅਰ ਆਫੀਸਰ ਜ਼ਬਾਨ ਦੇ ਕੇ ਗਏ ਨੇ ਤੇ ਅਸੀਂ ਉਹਨਾਂ ਦੀ ਜ਼ਬਾਨ ਤੇ 10 ਤਰੀਕ ਤੱਕ ਵੇਟ ਕਰੀਏ। ਮੇਬੀ ਹੋ ਸਕਦਾ ਹੈ ਕਿ ਇਹ FIR ਕਿਤੇ ਨਾ ਕਿਤੇ ਲੀਕ ਹੋ ਗਈ, ਸ਼ਾਇਦ ਇਹ ਨਾ ਸਾਹਮਣੇ ਆਉਂਦੀ, ਕਿਸੇ ਅਨਸਰ ਦੇ ਕੋਲ ਆ ਗਈ, ਉਹ ਅੱਗੇ ਫਲੋਟ ਹੋ ਗਈ। ਸੋ ਮੈਂ ਜਿਵੇਂ ਬ੍ਰਦਰ ਕਹਿ ਕੇ ਬੈਠੇ ਨੇ ਕਿ 5 ਵਜੇ 5 ਵਜੇ ਤੋਂ 5 ਵਜੇ ਪਰਚਾ ਹੁੰਦਾ ਹੈ ਔਰ 7 7:30 ਵਜੇ ਸਾਡੇ ਆਫੀਸਰਸ ਨੇ ਉੱਥੇ ਜ਼ਬਾਨ ਦਿੱਤੀ ਏ।
ਤਾਂ ਵੇਟ ਕਰਨੀ ਚਾਹੀਦੀ ਹੈ ਤੁਹਾਨੂੰ ਲੱਗਦਾ?
ਸੋ ਸਾਨੂੰ ਐਟਲੀਸਟ ਉਹ ਸਮੇਂ ਤੱਕ ਵੇਟ ਕਰ ਲੈਣੀ ਚਾਹੀਦੀ ਏ। ਸੋ ਅਸੀਂ ਤਾਂ ਇਹੀ ਕਵਾਂਗੇ ਕਿ ਜੋ ਜ਼ਬਾਨ ਦੇ ਕੇ ਗਏ ਨੇ ਉਹਨਾਂ ਨੂੰ ਪੂਰਾ ਕਰਨਗੇ।